Mehal Kalan ਹਲਕੇ ਦੇ ਵਿੱਚ ਸਾਡੇ ਤਿੰਨ ਹਸਪਤਾਲ ਪੈਂਦੇ ਨੇਗੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਨੇ। Mehal Kalan ਦੇ ਵਿੱਚ ਹੈ, ਚੰਨਣਵਾਲ ਵਿੱਚ ਹੈ ਤੇ ਇੱਕ ਸਿਰਪੁਰ ਦੇ ਵਿੱਚ ਹੈ। ਇੱਥੇ ਚਾਰ ਸਪੈਸ਼ਲ ਡਾਕਟਰ ਦੀਆਂ ਪੋਸਟਾਂ ਹੁੰਦੀਆਂ ਨੇ, ਬੱਚਿਆਂ ਵਾਲਾ ਡਾਕਟਰ ਜੀ, ਔਰਤਾਂ ਵਾਲਾ ਡਾਕਟਰ, ਸਰਜਨ, ਇੱਕ ਮੈਡੀਸਨ।
ਠੀਕ ਹੈ,
ਹੁਣ ਇਹ ਤਿੰਨੇ ਹਸਪਤਾਲਾਂ ਦੇ ਵਿੱਚ ਚਾਰ ਇਹ ਸਪੈਸ਼ਲ ਡਾਕਟਰ ਦੀਆਂ ਪੋਸਟਾਂ ਖਾਲੀ ਪਈਆਂ ਨੇਗੀਆਂ। ਹਾਂ, ਜਿਹੜੀ ਓਟੀ ਦੇ ਵਿੱਚ ਗੋਲੀ ਮਿਲਦੀ ਹੈ ਜੀਵਤ ਰੱਖਣ ਵਾਲੀ, ਜਿਹੜੀ ਲੋਕਾਂ ਨੂੰ ਮਾਰ ਰਹੀ ਹੈ, ਉਹ ਜ਼ਰੂਰ ਮਿਲਦੀ ਹੈ ਤਿੰਨੇ ਹਸਪਤਾਲਾਂ ਦੇ ਵਿੱਚ। ਮਾਨ ਸਾਹਿਬ ਨੇ ਸੰਸਦ ਦੇ ਵਿੱਚ ਕਿਹਾ ਸੀ ਵੀ ਚੰਨਣਵਾਲ ਪਿੰਡ ਮੇਰਾ ਗੋਦ ਲਿਆ ਹੋਇਆ ਪਿੰਡ ਆ, ਤਾਂ ਹੀ ਅਸੀਂ ਇਹਨਾਂ ਨੂੰ ਕਿਹਾ ਸੀ ਭਾਈ ਤੇਰਾ ਗੋਦ ਲਿਆ ਹੋਇਆ ਪਿੰਡ ਆ, ਹੁਣ ਤਾਂ ਤੂੰ ਮੁੱਖ ਮੰਤਰੀ ਆ, ਚੱਲ ਬਾਕੀ ਪਿੰਡ ਛੱਡ ਤੂੰ ਆਹ ਨੂੰ ਤਾਂ ਬਣਾ ਦੇ ਵਧੀਆ। ਪਰ ਨਹੀਂ, ਉਹ ਵੀ ਉੱਥੇ ਵੀ ਡਾਕਟਰ ਹੈ ਨਹੀਂ।
ਵੀ ਉੱਥੇ ਵੀ ਡਾਕਟਰ ਹੈ ਨਹੀਂ।
ਕਿੰਨੀ ਸੋਹਣੀ ਮਤਲਬ ਇਮਾਰਤ ਬਣੀ ਹੋਈ ਹੈ Mehal Kalan ਦੀ, ਪਰ ਉੱਥੇ ਅਸੀਂ ਤਾਂ ਇਹਨਾਂ ਨੂੰ ਇਹ ਗੱਲ ਕਹਿਣਾ ਫਿਰ ਭਾਈ ਜੇ ਤੁਸੀਂ ਨਹੀਂ ਡਾਕਟਰ ਲੈ ਕੇ ਆਉਣਾ, ਇਹਨੂੰ ਕਿਸੇ ਹੋਰ ਕੰਮ ਲਈ ਵਰਤ ਲਓ। ਸੋ ਇਹ ਕਿਹੜੀਆਂ ਗੱਲਾਂ ਦੇ ਉੱਪਰ ਪੱਟਾਂ ਥਾਪੀਆਂ ਮਾਰ ਰਹੇ ਨੇ। ਮੈਂ ਐਮਐਲਏ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਇਹ Mehal Kalan ਹਸਪਤਾਲ ਆ, ਕਹਿੰਦਾ ਜੀ ਮੇਰੇ ਧਿਆਨ 'ਚ ਹੈ ਨਹੀਂ। ਮੈਂ ਕਿਹਾ ਜੀ ਪੰਜ ਸਾਲ ਤੁਸੀਂ ਪਹਿਲਾਂ ਐਮਐਲਏ ਰਹਿ ਗਏ, ਚਲੋ ਉਦੋਂ ਤੁਸੀਂ ਕਹਿੰਦੇ ਸਾਡੀ ਸਰਕਾਰ ਨਹੀਂ ਸੀ, ਛੇ ਮਹੀਨੇ ਤੁਹਾਨੂੰ ਹੁਣ ਹੋ ਗਏ, ਸਾਢੇ ਪੰਜ ਸਾਲ ਹੋ ਗਏ, ਵੀ ਜੇ ਤੁਹਾਡਾ Mehal Kalan ਨਹੀਂ ਧਿਆਨ 'ਚ ਨਹੀਂ ਹੈਗਾ, Mehal Kalan ਹਲਕੇ ਦਾ Mehal Kalan ਹਸਪਤਾਲ ਧਿਆਨ 'ਚ ਨਹੀਂ ਹੈਗਾ, ਜਿਹੜੇ ਬਾਕੀ ਆਲੇ ਦੁਆਲੇ ਛੋਟੇ ਛੋਟੇ ਪਿੰਡ ਨੇ ਵੀ ਇਹਨਾਂ ਦਾ ਫਿਰ ਸਤਿ ਸ੍ਰੀ ਅਕਾਲ ਹੀ ਹੋਣੀ ਆ। ਤੇ ਅਸੀਂ ਉਸ ਤੋਂ ਬਾਅਦ ਜਾ ਕੇ ਵੀ ਮਿਲ ਕੇ ਆਏ, ਕਹਿੰਦਾ ਜੀ ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ ਹੈਗਾ, ਮੈਂ ਕੋਈ ਗਰੰਟੀ ਨਹੀਂ ਲੈਂਦਾ ਹੈਗਾ ਵੀ ਡਾਕਟਰ ਆਉਣ ਜਾਂ ਨਾ ਆਉਣ। ਹੁਣ ਅਸੀਂ ਇਹ ਗੱਲ ਕਹਿ ਰਹੇ ਹਾਂ, ਹਾਂ ਹੁਣ ਅਸੀਂ ਇਹ ਗੱਲ ਕਹਿ ਰਹੇ ਹਾਂ ਇਹਨਾਂ ਨੂੰ ਭਾਈ ਜਾਂ ਫਿਰ ਤੁਸੀਂ ਅਸਤੀਫਾ ਦਿਓ, ਫਿਰ ਤੁਸੀਂ ਜਿਹੜਾ ਸਿਹਤ ਮੰਤਰੀ ਹੈ ਤੁਹਾਡਾ ਉਹ ਵੀ ਅਸਤੀਫਾ ਦੇ।
ਇਹ ਗੱਲ ਐਮਐਲਏ ਸਾਹਿਬ ਨੇ ਕਹੀ।
ਵਿੱਚ ਭਗਵੰਤ ਮਾਨ ਨੇ ਫੋਟੋ ਦੋਨੇ ਪਾਸੇ ਪਿੱਠ ਨਾਲ ਪਿੱਠ ਜੋੜ ਕੇ ਲੱਗੀਆਂ ਹੋਈਆਂ ਨੇ ਕਿ ਦਸ ਲੱਖ ਦਾ ਬੀਮਾ ਚੱਲ ਰਿਹਾ ਜੀ। ਹੁਣ ਗੱਲ ਇਹ ਹੈ ਵੀ ਤੁਸੀਂ ਦਸ ਦਸ ਲੱਖ ਦੇ ਬੀਮੇ ਬਣਾ ਰਹੇ ਹੋ ਤੇ ਕਰੋੜਾਂ ਰੁਪਈਆ ਤੁਸੀਂ ਇਹਨਾਂ ਦੀ ਮਸ਼ਹੂਰੀਆਂ ਤੇ ਖਰਚਾ ਕਰ ਰਹੇ ਹੋ, ਠੀਕ ਹੈ, ਵੱਡੇ ਵੱਡੇ ਬੈਨਰ ਲਗਾ ਰਹੇ ਹੋਗੇ, ਵੀ ਇਹਦਾ ਸਾਨੂੰ ਫਾਇਦਾ ਕੀ ਆ? ਹੁਣ ਸਰਕਾਰੀ ਹਸਪਤਾਲ ਡਾਕਟਰ ਹੈ ਨਹੀਂਗੇ, ਇਲਾਜ ਕੌਣ ਕਰੂਗਾ? ਜਾਂ ਕੇਜਰੀਵਾਲ ਕਰੂਗਾ ਜਾਂ ਭਗਵੰਤ ਮਾਨ ਕਰੂਗਾ? ਸਾਡਾ ਸਵਾਲ ਤੇ ਇਹੀ ਆ। ਅਸੀਂ ਚੱਕੇ ਜਾਮ ਕਰ ਕਰ ਥੱਕ ਗਏ, ਕੈਂਸਰ ਨਾਲ ਲੋਕ ਪੀੜਤ ਨੇ, ਮੰਜੇ ਤੇ ਬੁਰਾ ਹਾਲ ਹੋਇਆ ਪਿਆ ਗਾ, ਬਜ਼ੁਰਗ ਵੀ ਮਰੇ ਨੇ, ਦੋ ਨੌਜਵਾਨ ਮੁੰਡੇ ਮਰੇ ਨੇ, ਇਹ ਤਾਂ ਮੇਰੇ ਅੱਖਾਂ ਦੇ ਸਾਹਮਣੇ ਚਾਰ ਪੰਜ ਦਾ ਗੱਲ ਆ। ਪਿੰਡ ਸਾਡਾ ਵੱਡਾ ਗਾ ਜਾਂ ਹੋਰ ਆਲੇ ਦੁਆਲੇ ਪਿੰਡ ਕਿੰਨੇ ਨੇ ਨਹੀਂ ਪਤਾ ਲੱਗਦਾ ਕਈਆਂ ਦਾ ਆਪਾਂ ਨੂੰ, ਮਤਲਬ ਇਹਦਾ ਅੱਖਾਂ ਦੇ ਸਾਹਮਣੇ ਜਿਹੜੇ ਪੰਜ ਸੱਤ ਮੁੰਡੇ ਸਾਡੇ ਅੱਖਾਂ ਦੇ ਸਾਹਮਣੇ ਨੌਜਵਾਨ ਮੁੰਡੇ ਮਰੇ ਨੇ ਜਿਹੜੇ ਕੈਂਸਰ ਨਾਲ।
ਤਾਂ ਫਿਰ ਤਾਂ ਫਿਰ ਤਾਂ ਫਿਰ ਸਿਹਤ ਸੇਵਾਵਾਂ ਵਾਲੀਆਂ ਗੱਲਾਂ ਸਿਰਫ ਹਵਾ ਦੇ ਵਿੱਚ ਡਾਂਗਾਂ ਨੇ, ਝੂਠ ਆ, ਗੱਪ ਆ।
ਸਿਰਫ ਝੂਠ ਤੂਫਾਨ ਆਈ, ਸਿਰਫ ਤੇ ਸਿਰਫ ਗੱਪ ਨੇ, ਝੂਠ ਆ। ਇੱਕ ਚੀਜ਼ ਬਦਲੀ ਆ, ਦੇਖੋ ਪਹਿਲਾਂ ਜਦੋਂ ਤਾਂ ਸਰਕਾਰ ਅਕਾਲੀਆਂ ਦੀ ਹੁੰਦੀ ਆ ਉਦੋਂ ਬਾਦਲ ਦੀਆਂ ਫੋਟੋਆਂ ਲੱਗ ਜਾਂਦੀਆਂ ਨੇ ਬੋ ਹਨਾ ਬੋਰਡਾਂ ਦੇ ਉੱਪਰ, ਪਹਿਲਾਂ ਚੰਨੀ ਦੀਆਂ ਤੇ ਕੈਪਟਨ ਦੇ ਲੱਗੀਆਂ ਰਹੀਆਂ ਨੇ, ਹੁਣ ਭਗਵੰਤ ਮਾਨ ਦੇ ਲੱਗੀ ਹੋਈਆਂ। ਬਸ ਇਹੀ ਚੀਜ਼ ਦਾ ਬਦਲਾਅ ਆ, ਹੋਰ ਕਿਸੇ ਚੀਜ਼ ਦਾ ਗਰਾਊਂਡ ਦੇ ਉੱਪਰ ਕਿਸੇ ਚੀਜ਼ ਦਾ ਬਦਲਾਅ ਨਹੀਂ, ਸਿਰਫ ਤੇ ਸਿਰਫ ਫੋਕੀਆਂ ਗੱਲਾਂ ਨੇ, ਝੂਠੇ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ, ਕੁਛ ਵੀ ਸਹੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਉਹ ਸਰਕਾਰ ਜਿਹੜੀ ਸਿਹਤ ਸੇਵਾਵਾਂ ਨੂੰ ਲੈ ਕੇ ਪੱਟਾਂ ਤੇ ਥਾਪੀਆਂ ਮਾਰਦੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੱਟਾਂ ਤੇ ਥਾਪੀਆਂ ਸਿਹਤ ਸੇਵਾਵਾਂ ਨੂੰ ਲੈ ਕੇ ਮਾਰਦੇ ਨੇ। ਕਿ ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਸਿਹਤ ਸੇਵਾਵਾਂ ਦਾ ਹਾਲ ਅਸੀਂ ਬਹੁਤ ਚੰਗਾ ਕੀਤਾ ਜਦੋਂ ਤੱਕ ਸਾਡੀ ਸਰਕਾਰ ਰਹੀ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਾਲ ਸਿਹਤ ਸੇਵਾਵਾਂ ਦਾ ਬਹੁਤ ਬਿਹਤਰ ਕਰਤਾ। ਇੱਥੋਂ ਤੱਕ ਵੀ ਕਹਿੰਦੇ ਨੇ ਕਿ ਵਿਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜੇ ਡਾਕਟਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਜਿਹੜੇ ਕੈਬਨਿਟ ਮੰਤਰੀ ਨੇ, ਵਿਦੇਸ਼ਾਂ ਦੇ ਮੰਤਰੀ ਵੀ ਇਹ ਕਹਿੰਦੇ ਨੇ ਕਿ ਭਾਈ ਐਸਾ ਪੰਜਾਬ ਦੇ ਵਿੱਚ ਕੀ ਆ, ਤੇ ਇਹ ਮਾਡਲ ਨੂੰ ਅਸੀਂ ਆਪਦੇ ਦੇਸ਼ ਦੇ ਵਿੱਚ ਵੀ ਜਿਹੜਾ ਲਾਗੂ ਕਰਨਾ ਚਾਹਾਂਗੇ। ਪਰ ਅੱਜ ਮਹਿਲ ਕਲਾਂ ਦੇ ਕਮਿਊਨਿਟੀ ਹੈਲਥ ਸੈਂਟਰਾਂ ਦੀ ਸੱਚਾਈ ਤੁਹਾਡੇ ਨਾਲ ਜੱਗ ਜ਼ਾਹਰ ਕਰਨ ਲੱਗਿਆ ਕਿ ਮਹਿਲ ਕਲਾਂ ਦੇ ਵਿੱਚ ਰਹਿੰਦੇ ਜਿਹੜੇ ਲੋਕ ਨੇ, ਉਹਨਾਂ ਉੱਥੇ ਸਿਹਤ ਸੇਵਾਵਾਂ ਕੈਸੀਆਂ ਮਿਲ ਰਹੀਆਂ ਨੇ, ਉਹਨਾਂ ਨੂੰ ਕਿਵੇਂ ਰੱਬ ਆਸਰੇ ਛੱਡਿਆ ਹੋਇਆ। ਕਮਿਊਨਿਟੀ ਹੈਲਥ ਸੈਂਟਰ ਜ਼ਰੂਰ ਨੇ, ਪਰ ਉਹਦੇ ਉਹਨਾਂ ਦੇ ਵਿੱਚ ਸਪੈਸ਼ਲ ਡਾਕਟਰਾਂ ਦੀ ਜਿਹੜੀ ਆ ਉਹ ਘਾਟ ਆ। ਇਸ ਮਸਲੇ ਤੇ ਹਰਜੀਤ ਸਿੰਘ ਖਿਆਲੀ ਹੋਰੀ ਪਿਛਲੇ ਲੰਬੇ ਸਮੇਂ ਤੋਂ ਲੜ ਰਹੇ ਨੇ। ਖਿਆਲੀ ਸਾਹਿਬ ਸਾਡੇ ਨਾਲ ਹੁਣ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ, ਫਿਰ ਅਗਲੀ ਗੱਲਬਾਤ ਵਧਾਂਗੇ। ਹਰਜੀਤ ਭਾਈ, ਸਵਾਗਤ rmb television ਤੇ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। rmb television ਦੇਖਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਅਸੀਂ ਅੱਜ ਇਕੱਠੇ ਹੋਇਆਂਗੇ ਇੱਥੇ ਮਹਿਲ ਕਲਾਂ ਹਲਕੇ ਦੀਆਂ ਜਿਹੜੀਆਂ ਸਿਹਤ ਸਮੱਸਿਆਵਾਂ ਨੂੰ ਲੈ ਕੇ।
ਹੂੰ
ਦੇਖੋ, ਮਹਿਲ ਕਲਾਂ ਹਲਕੇ ਦੇ ਵਿੱਚ ਸਾਡੇ ਤਿੰਨ ਹਸਪਤਾਲ ਪੈਂਦੇ ਨੇਗੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਨੇ।
ਹੂੰ ਹੂੰ
ਮਹਿਲ ਕਲਾਂ ਦੇ ਵਿੱਚ ਹੈ, ਚੰਨਣਵਾਲ ਵਿੱਚ ਹੈ ਤੇ ਇੱਕ ਸਿਰਪੁਰ ਦੇ ਵਿੱਚ ਆ।
ਹੂੰ
ਹੁਣ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਨੇ, ਇੱਥੇ ਚਾਰ ਸਪੈਸ਼ਲ ਡਾਕਟਰ ਦੀਆਂ ਪੋਸਟਾਂ ਹੁੰਦੀਆਂ ਨੇ, ਬੱਚਿਆਂ ਵਾਲਾ ਡਾਕਟਰ ਜੀ, ਔਰਤਾਂ ਦਾ ਡਾਕਟਰ, ਸਰਜਨ, ਇੱਕ ਮੈਡੀਸਨ।
ਠੀਕ ਹੈ। ਹਾਂ ਹਾਂ ਹਾਂ
ਹੁਣ ਇਹ ਤਿੰਨੇ ਹਸਪਤਾਲਾਂ ਦੇ ਵਿੱਚ ਚਾਰ ਇਹ ਸਪੈਸ਼ਲ ਡਾਕਟਰ ਦੀਆਂ ਪੋਸਟਾਂ ਖਾਲੀ ਪਈਆਂ ਨੇਗੀਆਂ।
ਅੱਛਾ।
ਅਸੀਂ ਪਿਛਲੇ ਢਾਈ ਕੁ ਸਾਲਾਂ ਤੋਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ। ਆ ਮੇਰੇ ਕੋਲ ਕੁਝ ਅਖਬਾਰਾਂ ਦੀਆਂ ਖਬਰਾਂ ਮੈਂ ਕਢਵਾ ਕੇ ਲੈ ਕੇ ਆਇਆ ਸੀਗਾ।
ਹੂੰ ਹੂੰ
ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਅਸੀਂ ਪਹਿਲਾ ਜਿਹੜਾ ਇੱਥੇ ਧਰਨਾ ਲਾਇਆ ਸੀ Mehal Kalan community health centre ਦੇ ਵਿੱਚ।
ਹੂੰ
ਉਸ ਟਾਈਮ ਕੀ ਹੋਇਆ ਸੀ, ਦੋ ਕੁੜੀਆਂ ਦੇ ਬੱਚੇ ਹੋਣ ਵਾਲੇ ਸੀ, ਡਿਲੀਵਰੀ ਹੋਣ ਵਾਲੀ ਸੀ, ਕੁੜੀਆਂ ਚੀਕਾਂ ਮਾਰਦੀਆਂ ਸੀ।
ਹੂੰ
ਅਸੀਂ ਕੁੜੀਆਂ ਨੂੰ ਚੱਕ ਕੇ ਬਰਨਾਲੇ ਦਾਖਲ ਕਰਵਾਇਆ। ਉਸ ਤੋਂ ਬਾਅਦ ਲਗਾਤਾਰ ਸੰਘਰਸ਼ ਕੀਤਾ ਸੀ। ਅਸੀਂ ਪੰਦਰਾਂ ਅਗਸਤ ਨੂੰ ਬਰਨਾਲੇ ਮਹਿਲ ਕਲਾਂ ਦੇ ਵਿੱਚ ਅਸੀਂ ਰੋਡ ਚੱਕਾ ਜਾਮ ਕਰਨ ਦਾ ਪ੍ਰੋਗਰਾਮ ਰੱਖਤਾ।
ਹੂੰ
ਉਧਰੋਂ ਸਰਕਾਰ ਦਾ ਪ੍ਰੋਗਰਾਮ ਸੀਗਾ, ਸਾਡੇ ਨਾਲ ਕੁਝ ਕਿਸਾਨ ਜਥੇਬੰਦੀਆਂ ਸੀਗੀਆਂ। ਤਾਂ ਸਾਨੂੰ ਉਦੋਂ ਸਰਕਾਰ ਨੇ ਇੱਕ ਰਿਸੂ ਗਰਗ ਨਾਂ ਦਾ ਮੈਡੀਸਨ ਦਾ ਡਾਕਟਰ ਦਿੱਤਾ।
ਹੂੰ
ਤਾਂ ਉਸ ਟਾਈਮ ਉਸ ਤੋਂ ਬਾਅਦ ਘੱਟੋ ਘੱਟ ਡੇਲੀ ਸੌ ਤੋਂ ਡੇਢ ਸੌ ਜਿਹੜਾ ਮਰੀਜ਼ ਸੀਗਾ ਹਰ ਸਾਡੇ ਮਹਿਲ ਕਲਾਂ ਦੇ ਹਸਪਤਾਲ 'ਚ ਚੈੱਕ ਚੈੱਕਅਪ ਕਰਾਉਂਦਾ ਸੀਗਾ, ਦਵਾਈ ਲੈਂਦੇ ਸੀਗੇ, ਵਧੀਆ ਰਾਹਤ ਮਿਲ ਗਈ ਸੀ।
ਹੂੰ ਹੂੰ
ਪਰ ਉਸ ਤੋਂ ਬਾਅਦ ਫੇਰ ਠੀਕ ਹੈ ਜਿਹੜਾ ਇਹ ਡਾਕਟਰ ਸੀਗੇ ਉੱਥੋਂ ਬਦਲੀ ਕਰਵਾ ਕੇ ਪਤਾ ਨਹੀਂ ਕਿਵੇਂ ਚਲੇ ਗਏ ਜਾਂ ਐਮਐਲਏ ਨੇ ਭੇਜਤੇ। ਫੇਰ ਅਸੀਂ ਧਰਨੇ ਲਾ ਕੇ ਡਾਕਟਰ ਲੈ ਆਏ। ਹੁਣ ਜਿਹੜਾ ਮਲੇਰਕੋਟਲਾ ਜ਼ਿਲ੍ਹਾ ਬਣਿਆਗਾ, ਸਾਡੇ ਸੁਣਨ ਦੇ ਵਿੱਚ ਆਇਆਗਾ ਕਿ ਜਿਹੜੇ ਉੱਧਰਲੇ ਜ਼ਿਲ੍ਹੇ ਵਾਲੇ ਲੋਕ ਰੌਲਾ ਪਾਉਣ ਲੱਗ ਗਏ, ਉਹ ਵੀ ਸਾਡੇ ਵਰਗੇ ਹੋਣਗੇ, ਇੱਕ ਦੋ ਬੰਦੇ ਮੂਹਰੇ ਲਾ ਕੇ ਸੰਘਰਸ਼ ਕਰਨ ਲੱਗ ਗਏ।
ਹੂੰ ਹੂੰ
ਉਹ ਜਿਹੜੇ ਡਾਕਟਰ ਸੀਗੇ ਇੱਥੇ ਡੈਪੂਟੇਸ਼ਨ ਤੇ ਸੀਗੇ, ਹੁਣ ਚੱਕ ਕੇ ਉਹ ਉੱਧਰ ਮਾਰੇ ਇਹਨਾਂ ਨੇ।
ਹੂੰ
ਸੋ ਜਿਹੜਾ ਅੱਜ ਦੇ ਜਿਹੜੇ ਸਾਡੇ ਹਾਲਾਤ ਨੇ ਉੱਥੇ, ਜਿੰਨਾ ਕਿ ਵੀ ਹਸਪੀਟਲ ਚੱਲਦਾ ਸੌ ਦੇ ਵਿੱਚ ਦਸ ਕੁ ਪਰਸੈਂਟ ਪੰਜ ਪਰਸੈਂਟ ਕਹਿ ਲਈਏ ਆਪਾਂ, ਉਹ ਸਿਰਫ ਤੇ ਸਿਰਫ ਧਰਨਾ ਕਰਕੇ ਹੀ ਚੱਲਦਾ ਗਾ।
ਹੂੰ
ਠੀਕ ਆ, ਉੱਥੇ ਮਾੜੇ ਮੋਟੀਆਂ ਮਤਲਬ ਐਮਰਜੈਂਸੀ ਸੇਵਾਵਾਂ ਮਿਲਦੀਆਂ ਨੇਗੀਆਂ ਹੁਣ।
ਹੂੰ
ਠੀਕ ਆ, ਹੁਣ ਜਦੋਂ ਅਸੀਂ ਨੌ ਤਰੀਕ ਨੂੰ ਫਿਰ ਧਰਨਾ ਲਾਇਆ ਤਾਂ ਸਾਨੂੰ ਹਫ਼ਤੇ 'ਚ ਇੱਕ ਦਿਨ ਡਾਕਟਰ ਮਿਲਦਾ ਗਾ।
ਤੇ ਫਿਰ ਤੁਸੀਂ ਇਹ ਗੱਲਾਂ ਮੁੱਖ ਮੰਤਰੀ ਸਾਹਿਬ ਕੋਲ ਹੀ ਨਹੀਂ ਰੱਖੀਆਂ, ਜਾਂ ਇਹ ਗੱਲਾਂ ਤੁਹਾਡੇ ਹਲਕਾ ਵਿਧਾਇਕ ਨੇ ਪੰਡੋਰੀ ਸਾਹਿਬ ਉਹਨਾਂ ਕੋਲ ਨਹੀਂ ਗੱਲਾਂ ਰੱਖੀਆਂ ਕਿ ਭਾਈ ਸੋ ਤੁਹਾਡੀ ਸਰਕਾਰ ਤਾਂ ਪੱਟਾਂ ਤੇ ਥਾਪੀਆਂ ਸਿਹਤ ਸੇਵਾਵਾਂ ਨੂੰ ਲੈ ਕੇ ਮਾਰਦੀ ਆ, ਵੀ ਪੰਜਾਬ 'ਚ ਆਹ ਹਾਲ ਕਰਤਾ ਸਿਹਤ ਸੇਵਾ, ਪਰ ਤੁਹਾਡੇ ਆਪਣੇ ਹਲਕੇ ਦੇ ਵਿੱਚ ਤਾਂ ਹਾਲਾਤ ਇਹ ਨੇ ਕਿ ਜਿੱਥੇ ਡਾਕਟਰ ਤੱਕ ਨਹੀਂ ਆ ਤਿੰਨ ਕਮਿਊਨਿਟੀ ਹੈਲਥ ਸੈਂਟਰਾਂ ਦੇ ਵਿੱਚ।
ਬਾਈ ਜੀ ਹੂੰ ਦੇਖੋ ਜੀ, ਅਸੀਂ ਸਾਰਿਆਂ ਕੋਲੇ ਗਏ ਆਂਗੇ, ਡੀਸੀ ਕੋਲੇ ਵੀ ਗਏ ਆਂਗੇ, ਜ਼ਿਲ੍ਹੇ ਦੇ ਕੋਲੇ, ਠੀਕ ਆ, ਹਲਕੇ ਦੇ ਵਿਧਾਇਕ ਕੋਲ ਵੀ ਗਏ ਆ, ਸਾਰਿਆਂ ਕੋਲ ਹੀ ਅਸੀਂ ਭੱਜ ਨੱਠ ਕੀਤੀ ਹੈਗੀ।
ਹਾਂ ਹਾਂ ਹੂੰ ਹੂੰ
ਸਾਡੇ ਪਿੰਡ ਦੀਆਂ ਪੰਚਾਇਤਾਂ ਨੇ ਵੀ ਇਹਨਾਂ ਕੋਲੇ ਮਤਲਬ ਗਏ ਨੇ ਭਾਈ ਇੱਥੇ ਡਾਕਟਰ ਦਿਓ।
ਹੂੰ
ਪਰ ਤੁਸੀਂ ਅੱਜ ਤੁਸੀਂ ਦੇਖ ਲਓ, ਤੁਸੀਂ ਕਿਸੇ ਵੀ ਫਲਾਈਓਵਰ ਤੇ ਜਾ ਕੇ ਦੇਖ ਲਓ, ਭਗਵੰਤ ਮਾਨ ਦੀਆਂ ਫੋਟੋਆਂ ਦੋਨੇ ਪਾਸੇ ਪਿੱਠ ਨਾਲ ਪਿੱਠ ਜੋੜ ਕੇ ਲੱਗੀਆਂ ਹੋਈਆਂ ਨੇ ਕਿ ਦਸ ਲੱਖ ਦਾ ਬੀਮਾ ਚੱਲ ਰਿਹਾ ਜੀ।
ਬਿਲਕੁਲ।
ਹੁਣ ਗੱਲ ਇਹ ਹੈ ਵੀ ਤੁਸੀਂ ਦਸ ਦਸ ਲੱਖ ਦੇ ਬੀਮੇ ਬਣਾ ਰਹੇ ਹੋ ਤੇ ਕਰੋੜਾਂ ਰੁਪਈਆ ਤੁਸੀਂ ਇਹਨਾਂ ਦੀ ਮਸ਼ਹੂਰੀਆਂ ਤੇ ਖਰਚਾ ਕਰ ਰਹੇ ਹੋ, ਠੀਕ ਆ, ਵੱਡੇ ਵੱਡੇ ਬੈਨਰ ਲਗਾ ਰਹੇ ਹੋਗੇ, ਵੀ ਇਹਦਾ ਸਾਨੂੰ ਫਾਇਦਾ ਕੀ ਆ?
ਹਾਂ ਬਿਲਕੁਲ।
ਹੁਣ ਸਰਕਾਰੀ ਹਸਪਤਾਲ ਡਾਕਟਰ ਹੈ ਨਹੀਂਗੇ, ਇਲਾਜ ਕੌਣ ਕਰੂਗਾ? ਜਾਂ ਕੇਜਰੀਵਾਲ ਕਰੂਗਾ ਜਾਂ ਭਗਵੰਤ ਮਾਨ ਕਰੂਗਾ? ਸਾਡਾ ਸਵਾਲ ਤੇ ਇਹੀ ਆ, ਠੀਕ ਆ।
ਹੂੰ
ਅਸੀਂ ਚੱਕੇ ਜਾਮ ਕਰ ਕਰ ਥੱਕ ਗਏ।
ਹੂੰ
ਹੁਣ ਸਾਡੀ ਕੀ ਸਾਨੂੰ ਕੀ ਲੱਗਦਾ ਵੀ ਯਾਰ ਚੱਕਾ ਜਾਮ ਅਸੀਂ ਕਰ ਦਿੰਦੇ ਆ, ਉਹਦੇ ਨਾਲ ਸਮੱਸਿਆ ਕਿਹਨੂੰ ਹੁੰਦੀ? ਸਾਡੇ ਲੋਕਾਂ ਨੂੰ ਆਉਂਦੀ ਆ।
ਹਾਂ
ਇਹ ਆਰਾਮ ਨਾਲ ਆਪਦੇ ਅੰਦਰ ਬੈਠੇ ਕਮਿਸ਼ਨ ਖਾਈ ਜਾਂਦੇ ਨੇ, ਪੈਸੇ ਖਾਈ ਜਾਂਦੇ ਨੇ।
ਹੂੰ
ਸੋ ਇਹਨਾਂ ਕੋਲੇ ਇਨਕਮ ਇੰਨੀ ਕਿਵੇਂ ਵੱਧ ਗਈ? ਸਾਡੇ ਏਡੇ ਵਿਚਾਰੇ ਲੋਕ ਨੇ ਬਾਈ, ਸਾਡੇ ਪਿੰਡ Mehal Kalan ਦੇ ਵਿੱਚ ਪੰਜ ਨੌਜਵਾਨ ਮੁੰਡੇ, ਠੀਕ ਹੈ, ਆਹੀ ਮਹਿੰਗੇ ਇਲਾਜ ਕਰਕੇ ਮਰੇ ਨੇ।
ਹਾਂ
ਇੱਕ ਮੁੰਡਾ ਪਹਿਲਾਂ ਡੀਸੀ ਨਾਂ ਦਾ ਮੁੰਡਾ ਸੀਗਾ, ਉਹਦੇ ਲੀਵਰ 'ਚ ਪ੍ਰੋਬਲਮ ਸੀ, ਏਮਸ ਦੇ ਵਿੱਚ ਵਿਚਾਰਾ ਦਾਖਲ ਰਿਹਾ, ਦੋ ਤਿੰਨ ਦਿਨ ਉਹਨੂੰ ਬੈੱਡ ਨਹੀਂ ਮਿਲਿਆ ਹੈਗਾ ਵੀਰੇ ਉੱਥੇ, ਕਿਉਂਕਿ ਹੁਣ ਏਮਸ ਹਸਪਤਾਲ ਦੇ ਲੋਕ ਕਿੰਨੇ ਲੋਕਾਂ ਨੂੰ ਪੈਂਦਾ, ਉੱਥੇ ਕਿੰਨੇ ਜ਼ਿਲ੍ਹਿਆਂ ਨੂੰ ਪੈਂਦਾ ਹੈਗਾ, ਉਹ ਕਿਵੇਂ ਇਲਾਜ ਕਰਾਊਗਾ?
ਹੂੰ ਹੂੰ ਬਿਲਕੁਲ।
ਪੀਜੀਆਈ ਕਿੰਨੀ ਦੂਰ ਚਲਿਆ ਜਾਂਦਾ, ਜਿਹੜਾ ਗਰੀਬ ਬੰਦਾ ਕਿਵੇਂ ਜਾਊਗਾ?
ਹੂੰ
ਉਸ ਤੋਂ ਬਾਅਦ ਇੱਕ ਮੁੰਡਾ ਹੋਰ ਪ੍ਰਿਤਪਾਲ ਸਿੰਘ ਨਾਂ ਦਾ ਮੁੰਡਾ, ਉਹ ਬਿਨਾਂ ਇਸ ਤਰ੍ਹਾਂ ਹੀ ਮਰਿਆ ਗਿਆ ਹੈਗਾ, ਠੀਕ ਹੈ।
ਹੂੰ
ਪਹਿਲਾਂ ਦਾਖਲ ਕਰਵਾਇਆ ਮਨਪ੍ਰੀਤ ਦੇ ਬਰਨਾਲੇ, ਸੱਤਰ ਹਜ਼ਾਰ ਭਰਾ ਲਿਆ, ਉਸ ਤੋਂ ਬਾਅਦ ਲੈ ਗਏ ਏਮਸ ਦੇ ਵਿੱਚ, ਉੱਥੋਂ ਜਵਾਬ ਦਿੱਤਾ, ਲੈ ਗਏ ਇੱਥੇ ਡੀਐਮਸੀ 'ਚ, ਕਹਿੰਦੇ ਢਾਈ ਲੱਖ ਭਰ ਦਿਓ, ਢਾਈ ਲੱਖ ਹੈ ਨਹੀਂ ਸੀਗਾ ਉਹਨਾਂ ਕੋਲੇ, ਫੇਰ ਲੈ ਕੇ ਪੀਜੀਆਈ, ਉੱਥੇ ਜਾ ਕੇ ਮੁੰਡਾ ਮਰ ਗਿਆ।
ਹੂੰ। ਇਹ ਦੱਸਿਓ, ਇਹ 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 ਹਾਲਾਤ ਤੁਹਾਡੇ ਇਹਨਾਂ ਹਸਪਤਾਲਾਂ ਦੇ, ਤੁਹਾਡੇ ਹਲਕੇ ਦੇ ਹਸਪਤਾਲ ਨੇ ਜਿਹੜੇ, ਇਹ ਬਾਈ ਇਸ ਸਰਕਾਰ ਦੇ ਵਿੱਚ ਹੋਏ ਨੇ ਜਾਂ ਫਿਰ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਵੇਲੇ ਵੀ ਆਹੀ ਕੁਛ ਤੁਰਦਾ ਆਇਆ?
ਹਾਂਜੀ, ਜਾਣੀ ਕਿ ਬਾਈ ਜੀ ਮੇਰੀ ਜਿਹੜੀ ਜਾਣਕਾਰੀ ਹੈ, ਕਿਉਂਕਿ ਮੈਂ ਪਿਛਲੇ ਲਗਾਤਾਰ ਚਾਰ ਕੁ ਸਾਲਾਂ ਤੋਂ ਸਰਗਰਮ ਹੋਇਆ, ਪਹਿਲਾਂ ਮੈਂ ਕਿਤੇ ਬਾਹਲੀ ਗੌਰ ਨਹੀਂ ਕੀਤੀ ਹੈਗੀ, ਪਰ ਲੋਕਾਂ ਦੇ ਦੱਸਣ ਮੁਤਾਬਕ ਕਹਿੰਦੇ ਪਹਿਲਾਂ ਕੁਝ ਕੁ ਹਸਪਤਾਲ, ਕੁਝ ਕੁ ਪਰਸੈਂਟ ਪਹਿਲਾਂ ਬਾਹਲੇ ਨਹੀਂ, ਕੁਝ ਕੁ ਪਰਸੈਂਟ ਪਹਿਲਾਂ ਹਸਪਤਾਲ ਵਧੀਆ ਚੱਲਦੇ ਸੀਗੇ, ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਮੈਂ ਲੋਕਾਂ ਤੋਂ ਜਾਣਕਾਰੀ ਲਈ ਆ।
ਹਾਂ ਹਾਂ
ਕਿਉਂਕਿ ਹੁਣ ਦੇਖੋ ਸਾਡੇ ਚੰਨਣਵਾਲ ਹਸਪਤਾਲ ਆ, ਤੁਸੀਂ ਉੱਥੇ ਵੀ ਆਏ ਸੀਗੇ, ਉੱਥੇ ਲਗਾਤਾਰ ਮੈਂ ਨੌ ਦਿਨ ਮੋਰਚਾ ਲਾ ਕੇ ਰੱਖਿਆ, ਉੱਥੇ ਸਾਨੂੰ ਨੌ ਦਿਨਾਂ ਬਾਅਦ ਇਹਨਾਂ ਨੇ ਇੱਕ ਡੈਪੂਟੇਸ਼ਨ ਦੇ ਡਾਕਟਰ ਦਿੱਤਾ ਸੀਗਾ।
ਹਾਂ ਹੂੰ ਹੂੰ
ਹੁਣ ਜਿਹੜਾ ਹਸਪੀਟਲ ਆ ਉਹ ਵੀ ਪਿੰਡ ਦੇ ਲੋਕਾਂ ਦੇ, ਐਨ ਆਰ ਆਈ ਲੋਕਾਂ ਨੇ ਬਣਾਇਆ, ਜਿਹੜੀ ਜਗ੍ਹਾ ਉਹ ਵੀ ਐਨ ਆਰ ਆਈ ਲੋਕਾਂ ਨੇ ਦਿੱਤੀ ਹੈ, ਪਰ ਤੁਸੀਂ ਉੱਥੇ ਦੇਖ ਲਓ ਡਾਕਟਰ ਉੱਥੇ ਹੈ ਨਹੀਂਗੇ।
ਹੂੰ
ਹਾਂ, ਜਿਹੜੀ ਓਟੀ ਦੇ ਵਿੱਚ ਗੋਲੀ ਮਿਲਦੀ ਹੈ ਜੀਵਤ ਰੱਖਣ ਵਾਲੀ, ਜਿਹੜੀ ਲੋਕਾਂ ਨੂੰ ਮਾਰ ਰਹੀ ਹੈ, ਉਹ ਜ਼ਰੂਰ ਮਿਲਦੀ ਹੈ ਤਿੰਨੇ ਹਸਪੀਟਲਾਂ ਦੇ ਵਿੱਚ, ਉਹ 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 ਖੁੱਲੀ ਮਿਲੀ ਜਾਂਦੀ ਹੈ।
ਹਾਂ ਉਹ ਮਿਲੀ ਜਾਂਦੀ ਹੈ। ਤੇ ਫਿਰ ਫਿਰ ਉਹ ਉਹ ਕਿਹੜਾ ਆ, ਉਹ ਕਿਹੜੀ ਪੰਜਾਬ ਦੇ ਹਲਕੇ ਦੀਆਂ ਸੇਵਾਵਾਂ ਨੇ? ਕਿਉਂਕਿ ਤੁਸੀਂ ਵੀ Mehal Kalan ਆਉਂਦਾ ਤਾਂ ਅਖੀਰ ਪੰਜਾਬ 'ਚ ਆ, ਪੰਜਾਬ ਤੋਂ ਬਾਹਰ ਤਾਂ ਹੈ ਨਹੀਂ, ਪੰਜਾਬ ਦੇ ਵਿੱਚ ਆ।
ਹਾਂਜੀ ਹਾਂਜੀ ਹਾਂ
ਫਿਰ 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 ਉਹ ਇਹ ਕਿਹੜੇ ਗੱਲ ਤੇ ਪੱਟਾਂ ਥਾਪੀਆਂ ਮਾਰਦੇ ਕਿ ਸਿਹਤ ਸੇਵਾਵਾਂ ਬਹੁਤ ਸਹੀ ਨੇ? ਸਿਹਤ ਸੇਵਾਵਾਂ ਕੀ ਹੁਣ ਕੈਨੇਡਾ ਅਮਰੀਕਾ ਵਾਲੇ ਵੀ ਚਾਹਣਗੇ ਵੀ Mehal Kalan ਵਰਗੀਆਂ ਸਿਹਤ ਸੇਵਾਵਾਂ ਸਾਡੇ ਮਿਲਣ?
ਬਾਈ ਜੀ, ਸਾਡਾ ਸਵਾਲ ਇਹ ਆ, ਜਦੋਂ ਭਗਵੰਤ ਮਾਨ ਸਾਹਿਬ ਆਪ ਥੋੜ੍ਹੇ ਜਿਹੇ ਬਿਮਾਰ ਹੁੰਦੇ ਨੇ, ਇਹ ਜਾ ਕੇ ਏਮਸ ਦੇ ਵਿੱਚ ਬਿਮਾਰ ਹੋ ਜਾਂਦੇ ਆ, ਕੈਪਟਨ ਸਾਹਿਬ ਬਿਮਾਰ ਹੁੰਦੇ ਆ, ਉਹ ਲੰਡਨ ਦੇ ਵਿੱਚ ਜਾਂਦੇ ਨੇ, ਹੋਰ ਕੋਈ ਢਿੱਲਾ ਹੁੰਦਾ ਉਹ ਜਾ ਕੇ ਅਮਰੀਕਾ ਦੇ ਵਿੱਚ ਜਾ ਕੇ ਆਪਰੇਸ਼ਨ ਕਰਵਾਉਂਦੇ ਨੇ।
ਹਾਂ ਹਾਂ ਹਾਂ
ਫਿਰ ਜੇ ਇਹ ਫੱਟਾਂ ਥਾਪੀ ਮਾਰਦਾ, ਫਿਰ ਆਪ ਕਿਉਂ ਨਹੀਂ ਆਪਦਾ ਇਲਾਜ ਕਰਵਾਉਂਦੇ ਹੈਗੇ ਇਹ? ਠੀਕ ਆ, ਇਹਨਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ।
ਹੂੰ
ਹੁਣ ਮੈਂ ਚਲੋ ਸਾਡੇ ਸਕੂਲ ਦਾ ਐਮੀਨੈਂਸ ਸਕੂਲ ਦੀ ਗੱਲ ਉਹ ਆਪਾਂ ਗੱਲ ਕਿਤੇ ਫੇਰ ਕਰਾਂਗੇ ਅਗਲੀ ਵਾਰ, ਪਰ ਅੱਜ ਆਪਾਂ ਸਿਹਤ ਦੀ ਗੱਲ ਕਰੀਏ। ਸੋ ਜਿਹੜੀ ਇਹ ਗੱਲ ਆ ਸਿਰਫ ਹਵਾ ਦੇ ਵਿੱਚ ਥਾਪੀਆਂ ਨੇ ਇਹਨਾਂ ਦੀਆਂ, ਸਿਰਫ ਤੇ ਸਿਰਫ ਗੱਪ ਝੂਠ ਪ੍ਰਚਾਰ ਕੀਤਾ ਜਾ ਰਿਹਾ।
ਹੂੰ
ਸਾਡੇ ਡਾਕਟਰ ਨੇ ਦਲੇਰ ਸਿੰਘ ਮੁਲਤਾਨੀ, ਜਿਹੜਾ ਸਿਵਲ ਸਰਜਨ ਰਿਟਾਇਰਡ ਨੇ ਮੋਹਾਲੀ ਤੋਂ, ਅਸੀਂ ਉਹਨਾਂ ਨਾਲ ਅਕਸਰ ਗੱਲਬਾਤ ਕਰਦੇ ਰਹਿੰਦੇ ਆ।
ਹੂੰ
ਮੈਂ ਉਹਨਾਂ ਨਾਲ ਹੁਣ ਵੀ ਗੱਲਬਾਤ ਕੀਤੀ, ਮੈਂ ਕਿਹਾ ਡਾਕਟਰ ਸਾਹਿਬ ਕਿਵੇਂ ਕਰੀਏ? ਉਹ ਕਹਿੰਦੇ ਯਾਰ ਸਰਕਾਰ ਕੋਲ ਕੋਈ ਰੋਡ ਮੈਪ ਹੀ ਹੈ ਨਹੀਂਗਾ ਹੈਲਥ ਨੂੰ ਲੈ ਕੇ।
ਹੂੰ
ਜਿਹੜਾ ਇਹਨਾਂ ਨੇ ਕੀ ਕੀਤਾ, ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਹੋਏ ਨੇ, ਇਹਨਾਂ ਨੇ ਨਿੱਜੀਕਰਨ ਕਰਨਾ ਹਸਪਤਾਲਾਂ ਦਾ, ਕਿਉਂਕਿ ਸਿੱਖਿਆ ਤੇ ਸਿਹਤ ਸਰਕਾਰ ਦੇ ਗਲੇ ਦੀ ਹੱਡੀ ਬਣੇ ਹੋਏ ਨੇ, ਇਹਨਾਂ ਨੂੰ ਤਨਖਾਹਾਂ ਦੇਣੀਆਂ ਪੈਂਦੀਆਂ ਇਹਨਾਂ ਨੂੰ।
ਹੂੰ
ਹੁਣ ਬਾਕੀਆਂ ਤਾਂ ਇਹਨਾਂ ਨੇ ਭੋਗ ਪਾਤਾ, ਪਹਿਲਾਂ ਪੰਜਾਬ ਰਾਜ ਬਿਜਲੀ ਬੋਰਡ ਦਾ ਭੋਗ ਪਾਤਾ, ਠੀਕ ਆ, ਬੱਸਾਂ ਦਾ ਵੀ ਆ ਭੋਗ ਪਾਉਣ ਤੇ ਲੱਗੇ ਹੋਏ ਨੇ, ਤੇ ਹੁਣ ਜਿਹੜੀਆਂ ਇਹ ਦੋ ਚੀਜ਼ਾਂ ਨੇ ਇਹਨਾਂ ਦਾ ਵੀ ਭੋਗ ਪਾਉਣ ਦੀ ਤਿਆਰੀ ਆ ਫੁੱਲ।
ਹੂੰ ਹੂੰ
ਤੇ ਇਹਨਾਂ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਨੇਗੇ, ਉੱਥੇ ਇੱਕ ਡਾਕਟਰ ਬੈਠਦਾ, ਉਹ ਵੀ ਨੂੰ ਪਤਾ ਨਹੀਂ ਕਿੰਨੇ ਪੰਜਾਹ ਰੁਪਏ, ਪਤਾ ਨਹੀਂ ਸੌ ਰੁਪਏ ਪਰਚੀ ਲੱਗਦੀ ਆ ਗਈ ਇੱਕ ਮਰੀਜ਼ ਦੀ, ਪੰਜਾਹ ਰੁਪਏ ਪਤਾ ਨਹੀਂ ਕਿੰਨੇ, ਠੀਕ ਆ।
ਹੂੰ ਲੱਗਦਾ ਹੂੰ ਇੰਨਾ ਲੱਗਦਾ। ਹਾਂ
ਉਹ ਤੇ ਪਹਿਲਾਂ ਇਹਨਾਂ ਨੇ ਸਾਡੇ ਉਹਨੇ ਦਲੇਰ ਸਿੰਘ ਮੁਲਤਾਨੀ ਨੇ ਦੱਸਿਆ ਸੀ ਵੀ ਕਿੰਨੇ ਪਤਾ ਨਹੀਂ ਜਿਹੜੇ ਡਾਕਟਰ ਨੇ ਮਰੀਜ਼ ਨੇ ਜਾਲੀ ਦਿਖਾਏ ਜਾ ਰਹੇ ਨੇ ਵੀ ਇੰਨੇ ਮਰੀਜ਼ ਦਵਾਈ ਲੈ ਰਹੇ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਇਹ ਮਤਲਬ ਘਟੀਆ ਸਿਆਸਤ ਜਿਹੜੀ ਕੀਤੀ ਜਾ ਰਹੀ ਹੈ ਸਰਕਾਰਾਂ ਵੱਲੋਂ, ਇਹਨਾਂ ਕੋਲੇ ਇੱਕ ਕੰਮ ਲਈ ਟਾਈਮ ਜ਼ਰੂਰ ਆ।
ਹਾਂ
ਅਸੀਂ ਕਿੰਨੇ ਧਰਨੇ ਲਾ ਲਏ, ਇੱਕ ਸੰਘਰਸ਼ ਦੇ ਵਿੱਚ ਆ ਕੇ ਨਹੀਂ ਖੜਿਆ ਗਿਆ ਇਹਨਾਂ ਦਾ ਐਮਐਲਏ ਸਾਡੇ ਹਲਕੇ ਦਾ।
ਹਾਂ ਅੱਛਾ।
ਸਿਰਫ ਤੇ ਸਿਰਫ ਇਕੱਲੇ ਭੋਗ, ਅਖੰਡ ਪਾਠ, ਥਾਣੇ 'ਚ ਫੋਨ ਕਰਵਾ ਲਓ, ਬਸ ਇਹ ਜਿਹੜੇ ਲੱਡੂ ਜਿਹੇ ਕੰਮ ਨੇ, ਠੀਕ ਹੈ।
ਹਾਂ ਹੂੰ
ਜਿਹੜਾ ਇਹਨਾਂ ਦਾ ਇਹਨਾਂ ਦਾ ਕਿਸੇ, ਕਿਉਂਕਿ ਅਸਲੀ ਕੰਮ ਤਾਂ ਇਹ ਹੈ ਨਾ ਵੀ ਜਿਹੜੀਆਂ ਤੁਹਾਡੀਆਂ ਪਾਲਿਸੀਆਂ ਨੇ ਜਾਂ ਸਿੱਖਿਆ, ਸਿਹਤ, ਰੁਜ਼ਗਾਰ, ਇੱਕ ਗਰੀਬ ਬੰਦਾ ਜਿਹੜਾ ਜਿਹੜਾ ਮਜ਼ਦੂਰ ਆ ਜਾਂ ਕਿਸਾਨ ਆ, ਦੁਕਾਨਦਾਰ ਆ, ਉਹਦੇ ਲਈ ਤਿੰਨ ਕੰਮ ਜ਼ਰੂਰੀ ਨੇ, ਇੱਕ ਸਿੱਖਿਆ, ਇੱਕ ਸਿਹਤ, ਇੱਕ ਰੁਜ਼ਗਾਰ, ਠੀਕ ਹੈ।
ਹੂੰ ਹੂੰ
ਤਿੰਨੇ ਚੀਜ਼ਾਂ ਫੇਲ ਨੇਗੇ। ਇਹ ਇਹ ਕੰਮ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਇਹ ਮੁੱਢਲੇ ਕੰਮ ਨੇ ਸਰਕਾਰ ਦੇ ਜਿਹੜੇ ਕਰਨੇ ਚਾਹੀਦੇ ਨੇ, ਪਰ ਪਹਿਲੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ ਤੇ ਹੁਣ ਵਾਲੀਆਂ ਵੀ ਜ਼ਿੰਮੇਵਾਰ ਨੇ।
ਤੇ ਇਹ ਗੱਲ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਆਹ ਹਾਲਾਤ ਸਾਡੇ ਕਮਿਊਨਿਟੀ ਹੈਲਥ ਸੈਂਟਰਾਂ ਦੇ ਨੇ, ਸਾਡੇ ਹਸਪਤਾਲ ਦੇ ਆਹ ਹਾਲਾਤ ਨੇ, ਬਿਨਾਂ ਇਲਾਜ ਤੋਂ ਜਾਂ ਮਹਿੰਗੇ ਇਲਾਜ ਕਰਕੇ ਸਾਡੇ ਨੌਜਵਾਨ, ਸਾਡੇ ਪਿੰਡਾਂ ਦੇ, ਸਾਡੇ ਹਲਕੇ ਦੇ ਨੌਜਵਾਨ ਮਰਦੇ ਜਾ ਰਹੇ ਨੇ, ਕੋਈ ਹੱਲ ਕਰੋ।
ਬਾਈ ਜੀ ਕਰੀ ਹੈ ਜੀ ਇਹ ਗੱਲ, ਕਿਉਂਕਿ ਜਿਹੜਾ ਚੰਨਣਵਾਲ ਪਿੰਡ ਆ, ਮਾਨ ਸਾਹਿਬ ਨੇ ਸੰਸਦ ਦੇ ਵਿੱਚ ਕਿਹਾ ਸੀ ਵੀ ਚੰਨਣਵਾਲ ਪਿੰਡ ਮੇਰਾ ਗੋਦ ਲਿਆ ਹੋਇਆ ਪਿੰਡ ਆ।
ਹਾਂ ਹਾਂ
ਜਦੋਂ ਅਸੀਂ ਚੰਨਣਵਾਲ ਧਰਨਾ ਲਾਇਆ ਤੁਹਾਡੇ ਵਰਗੇ ਨੌਜਵਾਨ ਮੁੰਡੇ ਸੀ, ਉਹ ਕਹਿੰਦੇ ਸਾਨੂੰ ਭਗਵੰਤ ਨਾਲ ਸਾਡੀ ਸਿੱਧੀ ਗੱਲ ਹੁੰਦੀ ਆ। ਮੈਂ ਕਿਹਾ ਯਾਰ ਫਿਰ ਤਾਂ ਉਦੋਂ ਵਧੀਆ ਗੱਲ ਆ। ਉਹਨਾਂ ਨੇ ਉਹਨਾਂ ਨੂੰ ਫੋਨ ਵੀ ਕੀਤਾ ਮਾਨ ਸਾਹਿਬ ਨੂੰ ਵੀ ਭਾਈ ਇੱਥੇ ਹਸਪਤਾਲ ਦੇ ਵਿੱਚ ਧਰਨਾ ਲੱਗਿਆ ਹੋਇਆ ਹੈਗਾ, ਕੋਈ ਇਹਨਾਂ ਨੇ ਸਾਡੀ ਮਤਲਬ ਕੋਈ ਵੀ ਗੱਲ ਨਹੀਂ ਕੀਤੀ ਹੈਗੀ ਇਹਨਾਂ ਨੇ, ਨਾ ਉੱਥੇ ਤੱਕ ਕੋਈ ਡਾਕਟਰ ਦਿੱਤਾ ਹੈਗਾ, ਕੁਛ ਵੀ ਮਤਲਬ ਕੋਈ ਸਹੂਲਤ ਨਹੀਂ ਦਿੱਤੀ ਹੈਗੀ।
ਅੱਛਾ, ਇਹ ਨਵੇਕਲੀ ਗੱਲ ਸਾਹਮਣੇ ਮੈਨੂੰ ਨਹੀਂ ਹਾਲੇ ਤੱਕ ਪਤਾ ਸੀ, ਚੰਨਣ ਵਾਲ ਪਿੰਡ ਉਹ ਆ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਗੋਦ ਲਿਆ ਹੋਇਆ ਪਿੰਡ ਆ।
ਹਾਂ, ਸੰਸਦ ਦੇ ਵਿੱਚ ਉਹਨਾਂ ਨੇ ਸੰਸਦ ਦੇ ਵਿੱਚ ਬਿਆਨ ਦਿੱਤਾ ਹੋਇਆ ਭਗਵੰਤ ਮਾਨ ਸਾਹਿਬ ਦਾ ਇਹ ਦੋ ਹਜ਼ਾਰ ਚੌਦਾਂ ਲੈ ਕੇ ਉੱਨੀ ਦੇ ਵਿੱਚ ਉਹ ਸੰਸਦ ਸੀਗੇ, ਉਦੋਂ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਚੰਨਣਵਾਲ ਪਿੰਡ, ਕਿਉਂਕਿ ਉੱਥੋਂ ਦੇ ਜਿਹੜੇ ਨੌਜਵਾਨ ਮੁੰਡੇ ਨੇ ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਸੀ, ਪਿੰਡ 'ਚ ਸਫਾਈ ਵਗੈਰਾ ਵਧੀਆ ਕਰਦੇ ਸੀਗੇ।
ਅੱਛਾ। ਹਾਂ ਹੂੰ ਹਾਂ
ਉਦੋਂ ਜਦੋਂ ਉਹਨਾਂ ਨੇ ਕਿਤੇ ਆਏ ਹੋਣਗੇ ਪਿੰਡ ਦੇ ਵਿੱਚ ਤਾਂ ਉਦੋਂ ਉਹਨਾਂ ਨੇ ਸੰਸਦ ਦੇ ਵਿੱਚ ਇਹ ਗੱਲ ਕਹੀ ਸੀ ਵੀ ਚੰਨਣਵਾਲ ਪਿੰਡ ਬਹੁਤ ਵਧੀਆ ਪਿੰਡ ਆ, ਮੇਰਾ ਗੋਦ ਲਿਆ ਹੋਇਆ ਪਿੰਡ ਆ।
ਹਾਂ ਹਾਂ ਹਾਂ
ਤਾਂ ਹੀ ਅਸੀਂ ਇਹਨਾਂ ਨੂੰ ਕਿਹਾ ਸੀ ਭਾਈ ਤੇਰਾ ਗੋਦ ਲਿਆ ਹੋਇਆ ਪਿੰਡ ਆ, ਹੁਣ ਤਾਂ ਤੂੰ ਮੁੱਖ ਮੰਤਰੀ ਆ, ਚੱਲ ਬਾਕੀ ਪਿੰਡ ਛੱਡ ਤੂੰ ਆਹ ਨੂੰ ਤਾਂ ਬਣਾ ਦੇ ਵਧੀਆ, ਪਰ ਨਹੀਂ, ਉਹ ਵੀ ਉੱਥੇ ਵੀ ਡਾਕਟਰ ਹੈ ਨਹੀਂ।
ਵੀ ਉੱਥੇ ਵੀ ਡਾਕਟਰ ਹੈ ਨਹੀਂ, ਇਹ ਹਾਲਾਤ ਨੇ।
ਹਾਂ, ਉੱਥੇ ਤੁਸੀਂ ਜਾ ਕੇ ਦੇਖ ਲਓ ਹੁਣ, ਤੁਸੀਂ ਉਦੋਂ ਆਏ ਤਾਂ ਹੈਗੇ ਵੀਰੇ, ਤੁਸੀਂ ਦੱਸ ਦਿਓ ਉਦੋਂ ਕੀ ਸੀਗਾ, ਕੀ ਹਾਲਾਤ ਸੀਗੇ।
ਹਾਂ ਆਇਆ ਸੀ, ਆਇਆ ਸੀ ਮੈਂ ਬਿਲਕੁਲ। ਹਾਂ ਹਾਂ ਹਾਂ
ਉਦੋਂ ਅਸੀਂ ਇੱਕ ਡੈਪੂਟੇਸ਼ਨ ਤੇ ਲੈ ਕੇ ਆਏ ਸੀਗੇ, ਠੀਕ ਹੈ।
ਹਾਂ
Mehal Kalan ਦੇ ਵਿੱਚ ਤੁਸੀਂ ਜਾ ਕੇ ਦੇਖ ਲਓ ਕਿੰਨੀ ਸੋਹਣੀ ਮਤਲਬ ਇਮਾਰਤ ਬਣੀ ਹੋਈ ਹੈ Mehal Kalan ਦੀ, ਪਰ ਉੱਥੇ ਅਸੀਂ ਤਾਂ ਇਹਨਾਂ ਨੂੰ ਇਹ ਗੱਲ ਕਹਿਣਾ ਫਿਰ ਭਾਈ ਜੇ ਤੁਸੀਂ ਨਹੀਂ ਡਾਕਟਰ ਲੈ ਕੇ ਆਉਣਾ, ਇਹਨੂੰ ਕਿਸੇ ਹੋਰ ਕੰਮ ਲਈ ਵਰਤ ਲਓ, ਠੀਕ ਆ ਨਾ।
ਹੂੰ
ਇਹਨੂੰ ਕੋਈ ਇੱਥੇ ਗਊਸ਼ਾਲਾ ਹੀ ਖੋਲ੍ਹ ਦਿਓ ਜਾਂ ਕੋਈ ਜਾਨਵਰ ਲਿਆ ਕੇ ਛੱਡ ਦਿਓ, ਜਦੋਂ ਡਾਕਟਰ ਹੀ ਨਹੀਂ ਦੇਣੇ ਤੁਸੀਂ।
ਹੂੰ
ਬਾਈ ਅੱਜ ਦੇਖੋ ਸਾਨੂੰ ਤਰਸ ਆਉਂਦਾ ਗਾ ਜਦੋਂ ਕੁੜੀਆਂ ਸਾਨੂੰ ਦੱਸਦੀਆਂ ਨੇ, ਨੌਜਵਾਨ ਕੁੜੀਆਂ, ਕਿਉਂਕਿ ਅਸੀਂ ਪਿਛਲੇ ਲਗਾਤਾਰ ਤਿੰਨ ਸਾਲਾਂ ਤੋਂ ਹਰ ਇੱਕ ਘਰਾਂ ਦੇ ਵਿੱਚ, ਗਲੀਆਂ ਮੁਹੱਲਿਆਂ 'ਚ ਜਾਂਦੇ ਹਾਂ ਗਰੀਬਾਂ ਦੇ ਵਿੱਚ।
ਹੂੰ ਹੂੰ ਹੂੰ
ਜਦੋਂ ਸਾਨੂੰ ਔਰਤ ਦੱਸਦੀਆਂ, ਪੁੱਤ ਅਸੀਂ ਤੀਹ ਤੀਹ ਹਜ਼ਾਰ ਰੁਪਈਆ ਅਸੀਂ ਵਿਆਜ ਤੇ ਲੈ ਕੇ ਆਪਦਾ ਇਲਾਜ ਕਰਵਾਉਣੇ ਆ, ਜੇ ਡਿਲੀਵਰੀ ਕਰਵਾਉਣੇ ਆ, ਤੁਸੀਂ ਦੱਸੋ ਕਿੰਨੀ ਯਾਰ ਤਰਸੋਹੀਣ ਗੱਲ ਆ ਗਈ ਇਹ। ਸੋ ਇਹ ਕਿਹੜੀਆਂ ਗੱਲਾਂ ਦੇ ਉੱਪਰ ਪੱਟਾਂ ਥਾਪੀਆਂ ਮਾਰ ਰਹੇ ਨੇ? ਅੱਜ ਇਹ ਲੋਕਾਂ ਨੂੰ ਮੁਫਤ ਤੀਰਥ ਯਾਤਰਾ ਦੇ ਨਾਂ ਤੇ ਇੱਕ ਮਤਲਬ ਗੁੰਮਰਾਹ ਕਰ ਰਹੇ, ਧਰਮ ਦਾ ਪੱਤਾ ਖੇਡ ਰਹੇ ਨੇਗੇ।
ਹੂੰ ਹੂੰ
ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਸੀਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੋਵੇ, ਲੋਕਾਂ ਕੋਲੇ ਚਾਰ ਪੈਸੇ ਹੋਣ, ਲੋਕ ਆਪ ਹੀ ਜਾਵਣਗੇ ਤੀਰਥ ਯਾਤਰਾ 'ਤੇ ਤਾਂ। ਠੀਕ ਆ, ਹੁਣ ਤੁਸੀਂ ਵੀ ਤੁਸੀਂ ਜਾਂਦੇ ਹੋ, ਗੱਡੀ ਦੇ ਉੱਪਰ ਜਾਂਦੇ ਹੋ, ਜੇ ਤੁਹਾਡੇ ਕੋਲੇ ਪੈਸੇ ਤੁਸੀਂ ਤਾਂ ਹੀ ਜਾਂਦੇ ਹੋ।
ਹੂੰ ਹਾਂ।
ਜੇ ਇਹਨਾਂ ਲੋਕਾਂ ਨੂੰ ਤੁਸੀਂ ਇੰਨੇ ਜੋਗਾ ਕਰੋ ਵੀ ਲੋਕ ਆਪਣੇ ਆਪ ਜਾਣ। ਮਤਲਬ ਇਹ ਧਰਮ ਦਾ ਜਿਹੜਾ ਜਾਤ ਪਾਤ ਦਾ ਪੱਤਾ ਹੈਗਾ, ਇਹ ਉਹੀ ਸਰਕਾਰ ਜਿਹੜੀਆਂ ਪਿਛਲੀਆਂ ਸਰਕਾਰਾਂ ਪੱਤਾ ਖੇਡਦੀ, ਉਹੀ ਇਹ ਖੇਡਦੀ ਆ ਰਹੀ ਹੈ।
ਤਾਂ ਹਲਕੇ ਦੇ ਵਿੱਚ ਜੇ ਹੋਰ ਕੁੱਲ ਹਸਪਤਾਲ ਦੀ ਗੱਲ ਕਰਾਂ, ਕਿੰਨੇ ਕੁ ਹਸਪਤਾਲ ਨੇ ਤੇ ਜਿਨ੍ਹਾਂ ਚੋਂ ਇਹ ਤਿੰਨ ਤਾਂ ਜਮੀ ਸੱਖਣੇ ਪਏ ਨੇ ਤੇ ਉਹਨਾਂ ਦੇ ਡਾਕਟਰ?
ਦੇਖੋ, ਇਹ ਕਮਿਊਨਿਟੀ ਹੈਲਥ ਸੈਂਟਰ ਨੇ ਜੀ ਜਿਹੜੇ ਮੇਨ ਹੁੰਦੇ ਨੇਗੇ, ਠੀਕ ਆ।
ਹਾਂ।
ਇਸ ਤੋਂ ਬਾਅਦ ਜਿਵੇਂ ਹੁਣ ਸਾਡਾ Mehal Kalan, ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਬਣ ਚੁੱਕਿਆ।
ਹੂੰ
ਸਬ ਡਿਵੀਜ਼ਨ ਜਦੋਂ ਬਣ ਜਾਂਦਾ ਤਾਂ ਸਿਵਲ ਹਸਪਤਾਲ ਬਣਨਾ ਚਾਹੀਦਾ ਸਾਡੇ Mehal Kalan ਦੇ ਵਿੱਚ।
ਹੂੰ
ਪਰ ਹੁਣ ਸਿਵਲ ਹਸਪਤਾਲ ਦਾ ਬਾਅਦ ਚ ਬਣਦੀ ਗੱਲ ਨਾ, ਪਹਿਲਾਂ ਚਾਰ ਡਾਕਟਰ ਇੱਥੇ ਹੈ ਨਹੀਂ, ਸਪੈਸ਼ਲ ਡਾਕਟਰ ਹੈ ਨਹੀਂਗੇ। ਹੁਣ ਅਸੀਂ ਅੱਜ ਸਵੇਰੇ ਬੀਲਾ ਪਿੰਡ ਦੇ ਵਿੱਚ ਗਏ, ਮੇਰੀ ਵੀਡੀਓ ਪਾਈ ਹੋਈ ਹੈ Facebook ਤੇ ਲਾਈਵ ਹੋ ਕੇ। ਬੀਲੇ ਪਿੰਡ ਦੇ ਵਿੱਚ ਇੱਕ ਸੈਂਟਰ ਜਿਹਾ ਬਣਿਆ ਹੋਇਆ ਹੈਗਾ। ਉਹ ਕਹਿੰਦੇ ਪਹਿਲਾਂ ਇੱਥੇ ਵੀ ਮਤਲਬ ਜ਼ਿਲ੍ਹਾ ਪ੍ਰੀਸ਼ਦ ਦਾ ਬਣਿਆ ਹੋਇਆ ਸੀਗਾ, ਇੱਕ ਡਾਕਟਰ ਬੈਠਦਾ, ਇੱਕ ਫਾਰਮਾਸਿਸਟ ਬੈਠਦਾ ਸੀਗਾ, ਲੋਕਾਂ ਨੂੰ ਮਾੜੀ ਮੋਟੀ ਰਾਹਤ ਮਿਲਦੀ ਸੀ। ਹੁਣ ਸਤਿ ਸ੍ਰੀ ਅਕਾਲ ਹੋਈ ਪਈ ਆ। ਉਹ ਜੋ ਉੱਥੇ ਵਿਚਾਰੀਆਂ ਬੀਬੀਆਂ ਰੋਂਦੀਆਂ ਸੀਗੀਆਂ, ਕਹਿੰਦੇ ਪੁੱਤ ਅਸੀਂ ਕੀ ਕਰੀਏ, ਪੰਜਾਹ ਸੌ ਸੌ ਰੁਪਈਆ ਕਈ ਵਾਰ ਸਾਡੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸਾਡੇ ਕੋਲੇ ਬਰਨਾਲੇ ਦੇ ਵਿੱਚ ਜਾਣ ਨੂੰ। ਮਤਲਬ ਇਹ ਜਿਹੜੀ ਗਰਾਊਂਡ ਦੇ ਹਾਲਾਤ ਨੇ, ਅਸੀਂ ਕੋਈ ਹਵਾ 'ਚ ਨਹੀਂ ਗੱਲਾਂ ਕਰਦੇ। ਤੁਸੀਂ ਮੇਰੇ ਨਾਲ ਕਦੋਂ ਮਰਜ਼ੀ ਪਿੰਡਾਂ ਦੇ ਵਿੱਚ ਜਾ ਕੇ, ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਮਾਲਕਾਂ, ਤੁਹਾਨੂੰ ਮੈਂ ਨਾਲ ਲੈ ਚੱਲੂੰ ਗਲੀਆਂ ਮੁਹੱਲਿਆਂ ਦੇ ਵਿੱਚ। ਲੋਕਾਂ ਦਾ ਇੰਨਾ ਬੁਰਾ ਹਾਲ ਹੈਗਾ।
ਫਿਰ ਫਿਰ ਉਹ ਲੋਕ ਗਰੀਬ ਜੇ ਕਿ ਜਿਹੜੇ ਤਾਂ ਮਤਲਬ ਨੇੜਲੇ ਸ਼ਹਿਰਾਂ ਤੱਕ ਪਹੁੰਚ ਸਕਦੇ ਨੇ, ਚਾਹੇ ਕੋਈ ਰਾਏਕੋਟ ਆ, ਨੇੜਲੇ ਸ਼ਹਿਰਾਂ ਤੱਕ ਪਹੁੰਚ ਸਕਦੇ, ਚਾਹੇ ਬਰਨਾਲਾ, ਨੇੜਲੇ ਸ਼ਹਿਰਾਂ ਤੱਕ ਪਹੁੰਚ ਸਕਦੇ ਨੇ, ਜਿਨ੍ਹਾਂ ਕੋਲ ਇੰਨਾ ਸਰਮਾਇਆ ਆ, ਉਹ ਤਾਂ ਚਲੋ ਠੀਕ ਹੈ, ਉੱਥੋਂ ਇਲਾਜ ਕਰਵਾ ਲੈਂਦੇ ਹੋਣਗੇ।
ਹੂੰ
ਪ੍ਰਾਈਵੇਟ ਹਸਪਤਾਲਾਂ ਤੱਕ ਜਿਹੜੇ ਜਾ ਸਕਦੇ ਨੇ ਉਹ ਇਲਾਜ ਕਰਵਾ ਲੈਂਦੇ ਨੇ, ਜੇਬ ਭਾਰ ਚੱਲਦੀ ਆ। ਪਰ ਜਿਹੜੇ ਗਰੀਬ ਲੋਕ ਇਸ ਹਲਕੇ ਦੇ ਵਿੱਚ ਨੇ, ਇਹਨਾਂ ਪਿੰਡਾਂ ਦੇ ਵਿੱਚ ਨੇ, ਜਿਨ੍ਹਾਂ ਨੇ ਦਵਾਈ ਲੈਣੀ ਆ ਨਾ ਸਰਕਾਰੀ ਹਸਪਤਾਲਾਂ ਤੋਂ ਲੈਣੀ ਆ ਕਿ ਭਾਈ ਸਸਤੀ ਦਵਾਈ ਲਵਾਂਗੇ, ਫਿਰ ਉਹਨਾਂ ਦੇ ਹਾਲਾਤ ਕੀ ਨੇ? ਕੀ ਉਹ ਫਿਰ ਇਲਾਜ ਤੋਂ ਬਿਨਾਂ ਹੀ ਮਰ ਰਹੇ ਨੇ?
ਬਾਈ ਜੀ ਬਿਨਾਂ ਇਲਾਜ ਤੋਂ ਮਰ ਰਹੇ ਨੇ। ਮੈਂ ਤੁਹਾਨੂੰ ਦੱਸਿਆ, ਮੈਂ ਦੋ ਮਿੰਟ ਤੁਹਾਨੂੰ ਹੁਣ ਦੱਸਿਆ, ਹੁਣ ਘੱਟੋ ਘੱਟ ਤੁਸੀਂ ਸਾਡੇ ਪਿੰਡ ਚੱਲ ਵੜੋ, ਕੈਂਸਰ ਨਾਲ ਲੋਕ ਪੀੜਤ ਨੇ, ਮੰਜੇ ਤੇ ਬੁਰਾ ਹਾਲ ਹੋਇਆ ਪਿਆ ਗਾ।
ਹੂੰ ਹੂੰ
ਇੱਕ ਦੋ ਬਜ਼ੁਰਗ ਵੀ ਮਰੇ ਨੇ, ਦੋ ਨੌਜਵਾਨ ਮੁੰਡੇ ਮਰੇ ਨੇ, ਇਹ ਤਾਂ ਮੇਰੇ ਅੱਖਾਂ ਦੇ ਸਾਹਮਣੇ ਚਾਰ ਪੰਜ ਦਾ ਗੱਲ ਆ।
ਹੂੰ ਹੂੰ
ਬਾਕੀ ਹੋਰ ਪਤਾ ਨਹੀਂ ਜਿਹੜੇ ਇਹਦਾ ਜਿਹੜੇ ਜਿਹਨਾਂ ਨੂੰ ਅਸੀਂ ਮਿਲ ਸਕਦੇ ਹਾਂ।
ਹੂੰ
ਹੁਣ ਅਸੀਂ ਕਿਹੜਾ ਕਈ ਵਾਰੀ ਮੰਨ ਲਓ ਪਿੰਡ ਸਾਡਾ ਵੱਡਾ ਗਾ ਜਾਂ ਹੋਰ ਆਲੇ ਦੁਆਲੇ ਪਿੰਡ ਕਿੰਨੇ ਨੇ, ਨਹੀਂ ਵੀ ਪਤਾ ਲੱਗਦਾ ਕਈਆਂ ਦਾ ਆਪਾਂ ਨੂੰ।
ਹਾਂ।
ਮਤਲਬ ਇਹਦਾ ਅੱਖਾਂ ਦੇ ਸਾਹਮਣੇ ਜਿਹੜੇ ਪੰਜ ਸੱਤ ਮੁੰਡੇ ਸਾਡੇ ਅੱਖਾਂ ਦੇ ਸਾਹਮਣੇ ਨੌਜਵਾਨ ਮੁੰਡੇ ਮਰੇ ਨੇ ਜਿਹੜੇ ਕੈਂਸਰ ਨਾਲ।
ਤਾਂ ਫਿਰ ਤਾਂ ਫਿਰ ਤਾਂ ਫਿਰ ਸਿਹਤ ਸੇਵਾਵਾਂ ਵਾਲੀਆਂ ਗੱਲਾਂ ਸਿਰਫ ਹਵਾ ਦੇ ਵਿੱਚ ਡਾਂਗਾਂ ਨੇ, ਝੂਠ ਆ, ਗੱਪ ਆ।
ਸਿਰਫ ਝੂਠ ਤੂਫਾਨ ਆਈ, ਸਿਰਫ ਤੇ ਸਿਰਫ ਗੱਪ ਨੇ, ਝੂਠ ਆ, ਜਾਂ ਜਾਂ ਇੱਕ ਚੀਜ਼ ਬਦਲੀ ਆ।
ਹਾਂ
ਦੇਖੋ, ਪਹਿਲਾਂ ਜਦੋਂ ਤਾਂ ਸਰਕਾਰ ਅਕਾਲੀਆਂ ਦੀ ਹੁੰਦੀ ਆ, ਉਦੋਂ ਬਾਦਲ ਦੀਆਂ ਫੋਟੋਆਂ ਲੱਗ ਜਾਂਦੀਆਂ ਨੇ ਬੋ ਹਨਾ ਬੋਰਡਾਂ ਦੇ ਉੱਪਰ।
ਹਾਂ
ਪਹਿਲਾਂ ਚੰਨੀ ਦੀਆਂ ਤੇ ਕੈਪਟਨ ਦੇ ਲੱਗੀਆਂ ਰਹੀਆਂ ਨੇ, ਹੁਣ ਭਗਵੰਤ ਮਾਨ ਦੇ ਲੱਗੀਆਂ ਹੋਈਆਂ।
ਹਾਂ।
ਬਸ ਇਹੀ ਚੀਜ਼ ਦਾ ਬਦਲਾਅ ਆ, ਹੋਰ ਕਿਸੇ ਚੀਜ਼ ਦਾ ਗਰਾਊਂਡ ਦੇ ਉੱਪਰ ਕਿਸੇ ਚੀਜ਼ ਦਾ ਬਦਲਾਅ ਨਹੀਂ। ਸਿਰਫ ਤੇ ਸਿਰਫ ਫੋਕੀਆਂ ਗੱਲਾਂ ਨੇ, ਝੂਠੇ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ, ਕੁਛ ਵੀ ਸਹੀ ਨਹੀਂ ਹੈਗਾ।
ਤੇ ਫਿਰ ਉਹ ਇਹ ਮੈਨੂੰ ਜ਼ਰੂਰ ਦੱਸਿਓ, ਫਿਰ ਮੁੱਖ ਮੰਤਰੀ ਸਾਹਿਬ ਦਾ ਗੋਦ ਲਿਆ ਹੋਇਆ ਪਿੰਡ ਆ, ਮੁੱਖ ਮੰਤਰੀ ਸਾਹਿਬ ਆਪਦੇ ਗੋਦ ਲਏ ਹੋਏ ਜਿਹੜਾ ਉਹਨਾਂ ਨੇ ਇੱਕ ਸਫਾਈ ਦੇਖੀ, ਸਫਾਈ ਦੇਖ ਕੇ ਤਾਂ ਉਹ ਠੀਕ ਆ ਕਹਿ ਗਏ ਕਿ ਯਾਰ ਬਹੁਤ ਵਧੀਆ ਪਿੰਡ ਆ, ਮੈਂ ਇਹ ਪਿੰਡ ਗੋਦ ਲਿਆ, ਸੰਸਦ ਦੇ ਵਿੱਚ ਕਹਿਤਾ, ਪਾਰਲੀਮੈਂਟ ਦੇ ਵਿੱਚ, ਤਾਂ ਫਿਰ ਕੀ ਹੁਣ ਗੋਦ ਲਏ ਹੋਏ ਪਿੰਡ ਦੀ ਸਾਰ ਤੱਕ ਮੁੱਖ ਮੰਤਰੀ ਸਾਹਿਬ ਲੈਂਦੇ ਨਹੀਂ?
ਨਾ ਨਾ ਜੀ, ਕੋਈ ਸਾਰ ਨਹੀਂ ਲੈਂਦੇ ਹੈਗੇ। ਤੁਸੀਂ ਜਾ ਕੇ ਦੇਖ ਸਕਦੇ ਹੋ, ਤੁਸੀਂ ਦੇਖ ਕੇ ਵੀ ਆਏ ਹੋਗੇ, ਕੋਈ ਸਾਰ ਨਹੀਂ ਲੈਂਦੇ ਹੈਗੇ ਜੀ।
ਹੂੰ
ਬਸ ਉਹ ਤੁਹਾਨੂੰ ਦੱਸਦਾ, ਸਾਡੇ ਪਿੰਡ Mehal Kalan ਦੇ ਵਿੱਚ ਇਹਨਾਂ ਨੇ ਪਹਿਲੀ ਮੀਟਿੰਗ ਕੀਤੀ ਸੀ ਮੇਰੇ ਹਿਸਾਬ ਨਾਲ ਜਦੋਂ ਇਹ ਐਮਪੀ ਬਣੇ ਨੇਗੇ।
ਹੂੰ ਹਾਂ
ਜਿਹੜੇ ਉਹ ਲੋਕਾਂ ਨੇ ਸਪੋਰਟ ਕੀਤੀ ਸੀ, ਸਾਰੇ ਲੋਕ ਟੁੱਟੇ ਹੋਏ ਇਹਨਾਂ ਨਾਲੋਂ, ਜਿਹੜੇ ਪੁਰਾਣੇ ਵਰਕਰ ਨੇ, ਜਿਨ੍ਹਾਂ ਨੇ ਗੱਡੀਆਂ ਬਣਾਈਆਂ ਨੇ ਇਹਨਾਂ ਦੀ ਖਾਤਰ, ਠੀਕ ਹੈ, ਜਿਨ੍ਹਾਂ ਨੇ ਪਾਰਟੀ ਖੜੀ ਕੀਤੀ ਹੈ ਸਾਡੇ ਪਿੰਡ Mehal Kalan ਹਲਕੇ ਦੇ ਵਿੱਚ ਇਹ ਹਾਲਾਤ ਨੇ।
ਹਾਂ ਹੂੰ
ਤੁਹਾਨੂੰ ਮੈਂ ਮਿਲਾ ਵੀ ਦਊਂਗਾ, ਉਹਨਾਂ ਦੀ ਉਮਰ ਹੁਣ ਸੱਤਰ ਪਝੱਤਰ ਸਾਲ ਦੀ ਹੋਈ ਪਈ ਆ। ਜਿਹੜੇ ਬੰਦੇ ਨੇ ਆਪਦੇ ਘਰੇ ਪਹਿਲੀ ਮੀਟਿੰਗ ਕਰਵਾਈ ਸੀ, ਜਦੋਂ ਉਹ ਭਗਵੰਤ ਮਾਨ ਸਾਹਿਬ ਨੂੰ ਮਿਲਣ ਗਏ ਸੀਗੇ, ਉਹ ਕਹਿੰਦੇ Mehal Kalan ਪਿੰਡ ਕਿੱਥੇ ਹੈਗਾ।
ਹੂੰ
ਮਤਲਬ ਉਹਨਾਂ ਦੀ ਇਹ, ਉਹਨਾਂ ਦੱਸਣ ਮੁਤਾਬਕ ਵੀ ਇਹ ਗੱਲ ਆ, ਕਿੰਨੇ ਹਾਸੋਹੀਣ ਵਾਲੀ ਗੱਲ ਹੈ ਵੀ ਜਿਹੜੇ ਬੰਦਿਆਂ ਨੇ ਕਿਸੇ ਦੇ ਪੈਰ ਲਾਏ ਹੋਣ, ਆਪਾਂ ਯਾਰ ਸਾਲ ਛੇ ਮਹੀਨੇ ਬਾਅਦ ਕਹੀਏ ਵੀ ਇਹ Mehal Kalan ਪਿੰਡ ਕਿੱਥੇ ਕੁ ਪੈਂਦਾ ਹੈਗਾ।
ਹੂੰ ਹੂੰ
ਦੇਖ ਲਓ ਕਿੰਨੀ ਮਜ਼ਾਕ ਵਾਲੀ ਗੱਲ ਹੈਗੀ ਇਹ।
ਹੂੰ ਤੇ ਫਿਰ ਜਦੋਂ ਹੁਣ ਪੰਡੋਰੀ ਸਾਹਿਬ ਕੋਲੇ ਗੱਲਬਾਤ ਰੱਖਣ ਜਾਂਦੇ ਹੋ, ਚਲੋ ਮੁੱਖ ਮੰਤਰੀ ਸਾਹਿਬ ਤਾਂ ਹੋ ਸਕਦਾ ਮੁੱਖ ਮੰਤਰੀ ਨੇ ਉਹ ਨਾ ਮਿਲਦੇ ਹੁਣ, ਪੰਡੋਰੀ ਸਾਹਿਬ ਕੋਲੇ ਗੱਲਬਾਤ ਰੱਖਦੇ ਹੋ, ਫਿਰ ਪੰਡੋਰੀ ਸਾਹਿਬ ਕਹਿੰਦੇ ਕੀ ਨੇ? ਜਾਂ ਐਸਐਮਓ ਕੋਲੇ ਗੱਲਬਾਤ ਹੁੰਦੀ ਹੈ ਤਾਂ ਐਸਐਮਓ ਕੀ ਕਹਿੰਦੇ ਨੇ?
ਬਾਈ ਜੀ, ਅੱਜ ਤੋਂ ਢਾਈ ਸਾਲ ਪਹਿਲਾਂ ਮੈਂ ਐਮਐਲਏ ਸਾਹਿਬ ਨੂੰ ਫੋਨ ਲਾਇਆ, ਉਹ ਮੇਰੀ ਵੀਡੀਓ ਬਹੁਤ ਵਾਇਰਲ ਹੋਈ।
ਹਾਂ ਹਾਂ
ਮੈਂ ਐਮਐਲਏ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਇਹ Mehal Kalan ਹਸਪਤਾਲ ਆ। ਕਹਿੰਦਾ ਜੀ ਮੇਰੇ ਧਿਆਨ 'ਚ ਹੈ ਨਹੀਂ। ਮੈਂ ਕਿਹਾ ਜੀ ਪੰਜ ਸਾਲ ਤੁਸੀਂ ਪਹਿਲਾਂ ਐਮਐਲਏ ਰਹਿ ਗਏ, ਚਲੋ ਉਦੋਂ ਤੁਸੀਂ ਕਹਿੰਦੇ ਸਾਡੀ ਸਰਕਾਰ ਨਹੀਂ ਸੀ, ਛੇ ਮਹੀਨੇ ਤੁਹਾਨੂੰ ਹੁਣ ਹੋ ਗਏ, ਸਾਢੇ ਪੰਜ ਸਾਲ ਹੋ ਗਏ, ਵੀ ਜੇ ਤੁਹਾਡਾ Mehal Kalan ਨਹੀਂ ਧਿਆਨ 'ਚ ਨਹੀਂ ਹੈਗਾ, Mehal Kalan ਹਲਕੇ ਦਾ Mehal Kalan ਹਸਪਤਾਲ ਧਿਆਨ 'ਚ ਨਹੀਂ ਹੈਗਾ, ਜਿਹੜੇ ਬਾਕੀ ਆਲੇ ਦੁਆਲੇ ਛੋਟੇ ਛੋਟੇ ਪਿੰਡ ਨੇ ਵੀ ਇਹਨਾਂ ਦਾ ਫਿਰ ਸਤਿ ਸ੍ਰੀ ਅਕਾਲ ਹੀ ਹੋਣੀ ਆ।
ਹਾਂ ਹਾਂ
ਕਹਿੰਦਾ ਯਾਰ ਤੁਸੀਂ ਮੇਰੇ ਧਿਆਨ 'ਚ ਤਾਂ ਲਿਆਓ। ਚਲੋ ਮੈਂ ਕਿਹਾ ਜੀ ਤੁਹਾਡੇ ਧਿਆਨ 'ਚ ਆ ਗਿਆ।
ਹੂੰ
ਤੇ ਅਸੀਂ ਉਸ ਤੋਂ ਬਾਅਦ ਜਾ ਕੇ ਵੀ ਮਿਲ ਕੇ ਆਏ।
ਹੂੰ
ਮੈਨੂੰ ਬੰਦੇ ਕਹਿੰਦੇ ਨਹੀਂ ਯਾਰ ਵੀ ਹਰੀਤ ਆਪਾਂ ਜਾ ਕੇ ਮਿਲ ਕੇ ਆਉਣੇ। ਮੈਂ ਚਲੋ ਚੱਲ ਵੜਦੇ ਹਾਂ।
ਹੂੰ
ਅਸੀਂ ਮਿਲ ਕੇ ਵੀ ਜਾ ਕੇ ਮੰਗ ਪੱਤਰ ਦੇ ਕੇ ਆਏ ਵੀ ਸਰ ਉੱਥੇ। ਕਹਿੰਦਾ ਜੀ ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ ਹੈਗਾ, ਮੈਂ ਕੋਈ ਗਰੰਟੀ ਨਹੀਂ ਲੈਂਦਾ ਕਿ ਡਾਕਟਰ ਆਉਣ ਜਾਂ ਨਾ ਆਉਣ। ਹੁਣ ਅਸੀਂ ਇਹ ਗੱਲ ਕਹਿ ਰਹੇ ਹਾਂ, ਹਾਂ ਹੁਣ ਅਸੀਂ ਇਹ ਗੱਲ ਕਹਿ ਰਹੇ ਹਾਂ ਇਹਨਾਂ ਨੂੰ, ਭਾਈ ਜਾਂ ਫਿਰ ਤੁਸੀਂ ਅਸਤੀਫਾ ਦਿਓ, ਫਿਰ ਤੁਸੀਂ ਜਿਹੜਾ ਸਿਹਤ ਮੰਤਰੀ ਹੈ ਤੁਹਾਡਾ ਉਹ ਵੀ ਅਸਤੀਫਾ ਦੇ, ਜਦੋਂ ਤੁਸੀਂ ਹਲਕੇ ਦੇ ਵਿਧਾਇਕ ਹੋ, ਜਾਂ ਫਿਰ ਤੁਸੀਂ ਆਵਾਜ਼ ਉਠਾਓ ਵੀ ਸਰਕਾਰ ਨਾਲ ਸਾਡੇ ਨਾਲ ਸਾਡੇ ਨਾਲ ਬੈਠੋ ਆ ਕੇ ਭਾਈ ਵੀ ਸਰਕਾਰ ਡਾਕਟਰ ਨਹੀਂ ਦਿੰਦੀ, ਮੈਂ ਤੁਹਾਡੇ ਨਾਲ ਆ, ਠੀਕ ਆ।
ਇਹ ਗੱਲ ਐਮਐਲਏ ਸਾਹਿਬ ਨੇ ਕਹੀ। ਹਾਂ ਅੱਛਾ, ਇਹ ਦੱਸਿਓ, ਵਿਧਾਨ ਸਭਾ ਦੇ ਵਿੱਚ ਕਦੇ ਇਹ ਮੁੱਦਾ ਮੁੱਖ ਮੰਤਰੀ ਸਾਹਿਬ ਨੇ ਰੱਖਿਆ ਹੋਵੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਹੋਵੇ ਮੇਰੇ ਭਾਈ ਗੋਦ ਲਿਆ ਹੋਇਆ ਪਿੰਡ ਆ ਉਹਦੇ ਵਿੱਚ ਡਾਕਟਰ ਨਹੀਂ, ਚਲੋ ਮੁੱਖ ਮੰਤਰੀ ਸਾਹਿਬ ਤਾਂ ਕਿਉਂ ਕਹਿਣਗੇ, ਤੁਹਾਡੇ ਹਲਕੇ ਵਿਧਾਇਕ ਦੀ ਗੱਲ ਕਰ ਲੈਂਦੇ ਹਾਂ, ਹਲਕੇ ਵਿਧਾਇਕ ਨੇ ਕਦੇ ਇਹ ਮੁੱਦਾ ਰੱਖਿਆ ਹੋਵੇ ਕਿ ਭਾਈ ਆਹ ਤਿੰਨ ਪਿੰਡ ਮੇਰੇ ਹਲਕੇ ਦੇ ਵਿੱਚ ਪੈਂਦੇ ਨੇ, ਕਮਿਊਨਿਟੀ ਹੈਲਥ ਸੈਂਟਰ ਨੇ, ਬਿਨਾਂ ਸਪੈਸ਼ਲ ਡਾਕਟਰਾਂ ਤੋਂ ਇਹ ਸੁੰਨੇ ਪਏ ਨੇ?
ਨਹੀਂ ਨਹੀਂ ਮੈਨੂੰ ਨਹੀਂ। ਅਸਲ ਵਿੱਚ ਨਾ ਬਾਈ ਜੀ ਇਹ ਸਿੱਧੀ ਜਿਹੀ ਗੱਲ ਹੈ, ਦਿੱਲੀ ਵਾਲਿਆਂ ਦੇ ਗੁਲਾਮ ਨੇ ਇਹ ਜਿੰਨੇ ਵੀ ਐਮਐਲਏ ਨੇ।
ਹੂੰ
ਜਿਹੜਾ ਕੁਛ ਇਹਨਾਂ ਨੂੰ ਉੱਪਰੋਂ ਆ ਰਿਹਾ ਹੈ ਉਹੀ ਉਹਨਾਂ ਕੀ ਇਹ ਬੋਲਦੇ ਨੇ, ਠੀਕ ਆ। ਇਹਨਾਂ ਦੀ ਇੰਨੀ ਹੈਸੀਅਤ ਹੈ ਨਹੀਂ, ਇਹਨਾਂ ਕੋਲ ਤਾਂ ਇੱਕ ਇੱਕ ਪ੍ਰਚਾਰ ਹੈ ਵੀ ਪੰਜਾਬ ਦੇ ਲੋਕ ਭੁੱਖੇ ਨਹੀਂ ਮਰਦੇ ਹੈਗੇ। ਆਹ ਹੁਣ ਪਿੱਛੇ ਜੇ ਸਾਹਿਬਜ਼ਾਦਾ ਦਾ ਲੰਗਰ ਚੱਲਦਾ ਸੀਗਾ ਚਾਰ ਦਿਨ, ਇਹਨਾਂ ਦਾ ਇਹ ਇੱਕ ਪ੍ਰਚਾਰ ਕਰਦੇ ਨੇ ਜੀ ਸਾਡੇ ਤਾਂ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਪਰ ਧਰਤੀ ਹੈ ਤੇ ਭੁੱਖੇ ਨਹੀਂ ਮਰਦੇ, ਮਹਾਜਾ ਮੇਰੇ ਨਾਲ ਚੱਲ ਤੈਨੂੰ ਦਿਖਾਵਾਂ ਲੋਕ ਭੁੱਖੇ ਮਰਦੇ।
ਹੂੰ ਹੂੰ
ਬਾਈ ਜੀ ਮੈਂ ਇੱਕ ਡਾਟਾ ਇਕੱਠਾ ਕੀਤਾ, ਪੂਰੇ ਭਾਰਤ ਦੇ ਵਿੱਚ ਪੰਜ ਕਰੋੜ ਬੱਚੇ ਜਿਹਨਾਂ ਨੂੰ ਪੜ੍ਹਾਈ ਦੀ ਜ਼ਰੂਰਤ ਹੈ ਉਹ ਕਾਰਖਾਨੇ 'ਚ ਫੈਕਟਰੀਆਂ 'ਚ ਕੰਮ ਕਰਦੇ ਨੇ, ਠੀਕ ਹੈ।
ਹੂੰ ਹੂੰ
ਪੂਰੀ ਦੁਨੀਆ ਦੇ ਵਿੱਚ ਇੱਕ ਅਰਬ ਲੋਕ ਭੁੱਖ ਨਾਲ ਲੋਕ ਸੌਂਦੇ ਨੇ, ਉਹਦੇ ਵਿੱਚ ਚੌਥਾ ਹਿੱਸਾ ਆਪਣੇ ਭਾਰਤ ਦਾ ਹੈਗਾ। ਪੱਚੀ ਕਰੋੜ ਲੋਕ ਆਪਣੇ ਭਾਰਤ ਦੇ ਵਿੱਚ ਭੁੱਖ ਨਾਲ ਸੌਂਦੇ ਨੇ, ਇਹ ਗੱਲਾਂ ਮਾਰਦੇ ਨੇ ਵੱਡੀਆਂ ਵੱਡੀਆਂ। ਮੈਂ ਕਿਹਾ ਗੁਰੂ ਸਾਹਿਬ ਦੀ ਕਿਰਪਾ ਤੁਹਾਡੇ ਤੇ ਜ਼ਿਆਦਾ ਹੋਈ ਲੱਗਦਾ ਸਾਨੂੰ, ਜਿਹੜੇ ਆਮ ਗਰੀਬ ਲੋਕ ਨੇ ਵਿਚਾਰੇ, ਉਹ ਤਾਂ ਤੁਸੀਂ ਥੱਲੇ ਗਰਾਊਂਡ ਦੇ ਉਤਰੋ ਸਹੀ।
ਹੂੰ ਹੂੰ
ਤੁਸੀਂ ਤੁਸੀਂ ਤਾਂ ਜਿਹੜੇ ਆਪਦੇ ਤੁਹਾਡੇ ਜਿਹੜੇ ਤੁਹਾਡੇ ਮੂਹਰਲੇ ਚਾਰ ਕੁ ਬੰਦੇ ਨੇ ਤੁਹਾਡੇ ਪਿੰਡਾਂ ਦੇ ਵਿੱਚ, ਉਹ ਜਾਗਟਾਂ ਪਾ ਖੜ੍ਹ ਜਾਂਦੇ ਨੇ, ਤੁਹਾਨੂੰ ਉੱਥੇ ਭੋਗ ਤੇ ਖੰਡ ਪਾਠ ਸੱਦ ਕੇ ਤੁਹਾਨੂੰ ਉੱਥੇ ਮਾਣ ਸਨਮਾਨ ਕਰਕੇ ਮੋੜ ਦਿੰਦੇ ਨੇ।
ਹੂੰ ਹੂੰ ਹੂੰ
ਤੁਸੀਂ ਗਰਾਊਂਡ 'ਚ ਕਿਉਂ ਨਹੀਂ ਜਾਂਦੇ ਕਿ ਤੁਸੀਂ ਗਨਮੈਨਾਂ ਤੋਂ ਬਿਨਾਂ ਜਾ ਕੇ ਦੇਖੋ ਨਾ ਲੋਕਾਂ ਦੇ ਵਿੱਚ, ਤੁਹਾਨੂੰ ਪਤਾ ਫੇਰ ਲੱਗੂਗਾ ਵੀ ਹਾਂ ਭਾਈ ਕਿਹੜੇ ਭਾਅ ਵਿਕਦੀ ਹੈਗੀ।
ਹੂੰ
ਤੁਸੀਂ ਚਾਰ ਚਾਰ ਪੰਜ ਪੰਜ ਗਨਮੈਨ ਲੈ ਕੇ ਨਿਕਲਦੇ ਹੋ ਪਿੰਡਾਂ ਦੇ ਵਿੱਚ, ਠੀਕ ਹੈ, ਫਿਰ ਤੁਸੀਂ ਮਤਲਬ ਉਹੀ ਤੁਹਾਡੇ ਮੂਹਰੇ ਚਾਰ ਉਹ ਖੜ੍ਹਨ, ਜਿਹੜੇ ਗਰੀਬ ਲੋਕ ਨੇ ਵਿਚਾਰੇ, ਉਹਨਾਂ ਨੂੰ ਕੋਈ ਨਾ ਕੋਈ ਜਿਹੜੇ ਪਿੰਡ ਦੇ ਚੌਧਰੀ ਹੁੰਦੇ ਆ ਉਹ ਰੋਕ ਲੈਂਦੇ ਨੇ ਵੀ ਤੁਸੀਂ ਚੁੱਪ ਕਰ ਜਾਓ ਯਾਰ, ਤੁਸੀਂ ਕਿਉਂ ਬੋਲੀ ਜਾਂਦੇ ਹੋਗੇ।
ਹੂੰ ਜਿਵੇਂ ਅਸੀਂ ਗੱਲ ਕਰੀਏ ਕਿ ਹੁਣ ਧਰਨਾ ਲਾਇਆ, ਧਰਨੇ ਤੋਂ ਬਾਅਦ ਇੱਕ ਦਿਨ ਦੇ ਲਈ ਹਸਪਤਾਲ ਦੇ ਵਿੱਚ ਡਾਕਟਰ ਸਾਨੂੰ ਮਿਲਿਆ ਬਈ।
ਹੁਣ ਉਹਦੇ ਹੁਣ ਉਹਦਾ ਜੀ ਚੱਕਰ ਇਹ ਹੈ, ਇੱਕ ਜਿਵੇਂ ਗੈਨੀ ਵਾਲਾ ਡਾਕਟਰ, ਜਿਹੜੀ ਔਰਤਾਂ ਵਾਲੇ ਡਾਕਟਰ ਆ, ਉਹ ਕਹਿੰਦੇ ਵੀ ਹਰੇਕ ਬੁੱਧਵਾਰ ਨੂੰ ਆਇਆ ਕਰੂਗੀ, ਠੀਕ ਆ, ਜਿਵੇਂ ਪਹਿਲੇ ਬੁੱਧਵਾਰ, ਫਿਰ ਅਗਲੇ ਦੋ ਬੁੱਧਵਾਰ ਮਹੀਨੇ ਦੇ ਆਇਆ ਕਰੂ ਸਰਜਰੀ ਵਾਲਾ।
ਹਾਂਜੀ। ਹਾਂ ਹੂੰ
ਹੁਣ ਸਰਜਰੀ ਵਾਲਾ ਉੱਥੇ ਕਰਾਉਣਾ ਕੀ ਆ, ਜਦੋਂ ਸਰਜਰੀ ਕਰਨ ਵਾਸਤੇ ਉੱਥੇ ਸਮਾਨ ਹੀ ਹੈ ਨਹੀਂਗਾ, ਆਪਰੇਸ਼ਨ ਥੀਏਟਰ ਹੀ ਹੈ ਨਹੀਂਗਾ, ਮਤਲਬ ਕੀ ਆ ਖਾਨਾ ਪੂਰਤੀ ਕਰਤੀ। ਹੁਣ ਤੁਸੀਂ ਇੱਕ ਆਪ ਸੋਚੋ ਯਾਰ, ਹਫ਼ਤੇ 'ਚ ਕੀ ਮੰਨ ਲਓ ਐਮਰਜੈਂਸੀ ਅੱਜ ਆ ਕਿਸੇ ਔਰਤ ਨੂੰ, ਫਿਰ ਉਹ ਉਹ ਵਿਚਾਰੀ ਕਿੱਧਰ ਜਾਊ ਗਰੀਬ ਔਰਤ?
ਹਾਂ ਬਿਲਕੁਲ।
ਗੱਲ ਤਾਂ ਇਹ ਹੈ ਨਾ, ਜਿਹਨਾਂ ਕੋਲੇ ਫੋਨ ਵੀ ਹੈ ਨਹੀਂ ਵਿਚਾਰਿਆਂ ਕੋਲੇ ਯਾਰ, ਜਿਨ੍ਹਾਂ ਕੋਲੇ ਐਂਬੂਲੈਂਸ ਬਾਈ ਅਸੀਂ ਕਹੀਏ ਤਾਂ ਅਸੀਂ ਐਂਬੂਲੈਂਸ ਜਾ ਕੇ ਆਪ ਫੋਨ ਕਰਦੇ ਹਾਂ ਵੀ ਆਹ ਜੀ ਇੱਥੇ ਔਰਤ ਵਿਚਾਰੀ ਬਿਮਾਰ ਪਈ ਆ, ਵੀ ਇਹਨੂੰ ਜਾ ਕੇ ਸਾਂਭੋ ਤੁਸੀਂ। ਸੋ ਇਹ ਜਿਹੜੀ ਅਸਲੀ ਹਾਲਾਤ ਨੇ, ਠੀਕ ਹੈ, ਸਾਡੀ ਪੰਜਾਬ ਸਰਕਾਰ ਨੂੰ ਬੇਨਤੀਆਂ ਵੀ ਅਸੀਂ ਕਰਦੇ ਆ ਰਹੇ ਹਾਂ ਵੀ ਅਸੀਂ ਤੁਹਾਨੂੰ ਬਦਲਾਅ ਦੇ ਨਾਂ ਤੇ ਇੱਕ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਅਸੀਂ ਇਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਦੇਖੋ ਤੁਸੀਂ, ਤੁਹਾਨੂੰ ਭਗਵੰਤ ਮਾਨ ਨੇ ਭਮੱਕੜ ਕਹਿ ਕਹਿ ਕੇ ਤੁਹਾਨੂੰ ਚਾੜਤਾ ਉੱਪਰ, ਤੁਹਾਨੂੰ ਝੱਦ ਹਨਾ, ਤੁਹਾਨੂੰ ਦਰੀਆਂ ਵਸਵਾਈਆਂ ਤੁਹਾਤੋਂ, ਤੁਸੀਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੂੰ ਭਜਾਇਆ ਤੁਸੀਂ, ਪਰ ਜੇ ਹੁਣ ਇਹ ਵੀ ਉਹੀ ਕੁਛ ਕਰਦੀ ਹੈ, ਤੁਸੀਂ ਘੱਟੋ ਘੱਟ ਇਹਨਾਂ ਨੂੰ ਸਵਾਲ ਤਾਂ ਕਰੋ ਯਾਰ ਤੁਸੀਂ।
ਹੂੰ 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 ਹੂੰ
ਇਹਦਾ ਮਤਲਬ ਤੁਸੀਂ ਵੀ ਤਾਂ ਅੰਧ ਭਗਤੀ ਬਣ ਗਏ ਤੁਸੀਂ। ਹੁਣ ਮੈਨੂੰ ਇੱਕ ਨੌਜਵਾਨ ਮੁੰਡਾ ਜਦੋਂ ਅਸੀਂ ਹੁਣ ਧਰਨਾ ਲਾਇਆ, ਮੈਨੂੰ ਕਹਿੰਦਾ ਬਾਈ ਆ ਕੇ ਦਰੀਆਂ ਲੈ ਕੇ ਤੁਸੀਂ, ਮਤਲਬ ਉਹਨੇ ਮੈਨੂੰ ਮਜ਼ਾਕ ਟਾਈਪ ਕੀਤਾ।
ਹਾਂ
ਮੈਂ ਉਹਨੂੰ ਦੱਸਿਆ, ਟਾਊਟ ਮਾਰਿਆ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਗੱਲ ਸੁਣ ਮੇਰੀ, ਚਲ ਮੈਂ ਦਰੀਆਂ ਲੈ ਕੇ ਆਇਆ ਹਨਾ, ਮੈਂ ਪਹਿਲਾਂ ਕਾਲਜ ਦੇ ਵਿੱਚ ਸਾਢੇ ਚਾਰ ਲੱਖ ਜਵਾਕਾਂ ਦਾ ਵਾਪਸ ਕਰਵਾਇਆ, ਤੇਰਾ ਐਮ ਐਲ ਏ ਕਿੱਥੇ ਸੀ?
ਟੌਂਟ ਮਾਰਿਆ। ਹਾਂ
ਫਿਰ ਮੈਨੂੰ ਕਹਿੰਦਾ ਬਾਈ ਯਾਰ ਸਿਸਟਮ ਬਾਹਲਾ ਗਲਤ ਹੋ ਗਿਆ। ਮੈਂ ਕਿਹਾ ਯਾਰ ਇਹ ਕੀ ਗੱਲ ਹੋਈ, ਜੇ ਸਿਸਟਮ ਗਲਤ ਹੈ ਫਿਰ ਤੁਸੀਂ ਸਰਕਾਰ ਤੋਂ ਅਸਤੀਫਾ ਕਿਉਂ ਨਹੀਂ ਦਿੰਦੇ ਕਿ ਤੁਹਾਡੇ ਐਮ ਐਲ ਏ ਤੁਹਾਡੇ? ਮਤਲਬ ਕੀ ਆ ਕਿ ਸਾਡੇ ਲੋਕਾਂ ਦਾ ਵੀ ਜਿਹੜੇ ਗੁਲਾਮ ਮਾਨਸਿਕ ਤੌਰ ਤੇ ਇਸ ਤਰ੍ਹਾਂ ਗੁਲਾਮ ਹੋ ਚੁੱਕੇ ਨੇ ਕਿ ਇਹਨਾਂ ਨੂੰ ਸਮਝੋ ਬਾਹਰ ਆ ਵੀ ਇਹਨਾਂ ਨੂੰ ਠੀਕ ਹੁਣ ਕਿਵੇਂ ਕਰੀਏ।
ਹੂੰ
ਮਤਲਬ ਇਹ ਗੱਲ ਕਹਿ ਰਹੇ ਨੇ ਯਾਰ, ਕਹਿੰਦੇ ਜਵਾਕ ਤਾਂ ਬਾਹਰ ਜਾਈ ਜਾਂਦੇ ਨੇ ਸਾਰੇ। ਮੈਂ ਕਿਹਾ ਯਾਰ ਜੇ ਤੁਹਾਡੇ ਵਰਗੇ ਨੌਜਵਾਨ ਇਹ ਗੱਲਾਂ ਕਹਿ ਰਹੇ ਨੇ ਵੀ ਨੌਜਵਾਨ ਬਾਹਰ ਜਾ ਰਹੇ ਨੇ, ਪਰ ਤੁਸੀਂ ਇੱਥੇ ਖੜ੍ਹੇ ਹੀ ਕਰਦੇ ਹੋ ਯਾਰ, ਤੁਸੀਂ ਵੀ ਜਾਓ ਬਾਹਰ ਫਿਰ।
ਹੂੰ ਹੂੰ ਹੂੰ
ਮਤਲਬ ਇਸ ਤਰ੍ਹਾਂ ਦੀਆਂ ਮਤਲਬ ਗੱਲਾਂ ਕਰਦੇ ਨੇ। ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਯਾਰ ਵੀ ਅਸੀਂ ਤੁਸੀਂ ਸਾਡੇ ਭਰਾ ਆਂਗੇ, ਠੀਕ ਆ, ਆਪਣਾ ਕੋਈ ਰੌਲਾ ਨਹੀਂ ਹੈ, ਪਰ ਤੁਸੀਂ ਘੱਟੋ ਘੱਟ ਸੱਚ ਨੂੰ ਸੱਚ ਤਾਂ ਕਹੋ ਯਾਰ।
ਹੂੰ
ਤੁਸੀਂ ਦੋਨਾਂ ਪੁਰਾਣੀਆਂ ਜਿਹੜੀਆਂ ਲਗਾਤਾਰ ਰਾਜ ਕਰਦੀਆਂ ਧਿਰਾਂ ਸੀਗੀਆਂ, ਤੁਸੀਂ ਉਹਨਾਂ ਨੂੰ ਹਟਾ ਹਰਾਤਾ। ਹੁਣ ਜਿਹੜੇ ਨਵੀਆਂ ਵੀ ਜੇ ਉਹੀ ਰਾਸਤੇ ਚੱਲ ਰਹੀਆਂ ਨੇ, ਵੀ ਤੁਸੀਂ ਫਿਰ ਉਹਨਾਂ ਦੇ ਤੁਸੀਂ ਹੁਣ ਐਵੇਂ ਫੋਕੀਆਂ ਚੌਧਰਾਂ ਐਵੇਂ ਆ ਪਿੰਡਾਂ ਦੇ ਵਿੱਚ ਨਸ਼ਾ ਛਡਾਓ ਰੈਲੀਆਂ ਜਿਹੀਆਂ ਕੱਢੀ ਜਾਂਦੇ ਨੇ।
ਹੂੰ ਹੂੰ
ਮੈਂ ਕਿਹਾ ਤੁਸੀਂ ਦਿਖਾਓ ਤੁਸੀਂ ਕਿਹੜੇ ਮੁੰਡੇ ਦਾ ਨਸ਼ਾ ਛਡਾਇਆ ਮੈਨੂੰ, ਤੁਹਾਨੂੰ ਮੈਂ ਦਿਖਾਉਣਾ ਕਿੰਨੇ ਮੁੰਡੇ ਨਸ਼ਾ ਕਰਦੇ, ਕਿੰਨੇ ਲੋਕ ਨਸ਼ੇ ਨਾਲ ਮਰਦੇ ਨੇ।
ਹੂੰ
ਤੁਸੀਂ ਮੈਂ ਕਿਹਾ ਗੱਲਾਂ ਕਿਹੜੀਆਂ ਕਰੀ ਜਾਂਦੇ ਹੋ ਯਾਰ।
ਕੀ ਮੰਗ ਰੱਖਦੇ ਹੋ, ਕੀ ਮੰਗ ਲੈ ਕੇ ਚਲੋ ਮੰਗ ਤੁਸੀਂ ਆਪਣੇ ਜਿਹੜਾ ਹੈਗਾ ਆ ਉਹ ਧਰਨਿਆਂ ਦੇ ਵਿੱਚ ਵੀ ਕੀ ਮੰਗ ਰੱਖਦੇ ਹੋ ਮੁੱਖ ਇਸ ਪਲੇਟਫਾਰਮ ਤੋਂ ਸਰਕਾਰ ਤੱਕ?
ਅਸੀਂ ਜੀ ਦੇਖੋ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਤਿੰਨ ਹਸਪਤਾਲ ਪੈਂਦੇ ਨੇ, Mehal Kalan ਨੂੰ ਸਬ ਡਿਵੀਜ਼ਨ ਦਾ ਦਿੱਤਾ ਜਾਵੇ ਦਰਜਾ।
ਹੂੰ
ਜਿਹੜਾ ਸਿਰਪੁਰ ਵਾਲੇ ਹਸਪਤਾਲ ਤੁਹਾਨੂੰ ਦੱਸਣਾ ਭੁੱਲ ਗਿਆ ਮੈਂ, ਇੱਕ ਵਾਰ ਉੱਥੇ ਇੱਕ ਬੰਦੇ ਦੇ ਸੱਪ ਲੜ ਗਿਆ, ਜਦੋਂ ਹਸਪਤਾਲ ਲੈ ਕੇ ਬੰਦਾ ਮਰ ਗਿਆ।
ਅੱਛਾ।
ਠੀਕ ਹੈ, ਸਿਰਪੁਰ ਥੋੜ੍ਹਾ ਦੂਰ ਪੈ ਜਾਂਦਾ, ਉਹ ਦੂਸਰਾ ਕਸਬਾ ਪੈ ਜਾਂਦਾ, ਪਰ ਪੈਂਦਾ Mehal Kalan ਹਲਕੇ 'ਚ ਹੀ ਆ।
ਹੂੰ ਹੂੰ ਹੂੰ
ਜਿੰਨੇ ਵੀ ਇਹ ਤਿੰਨ ਹਸਪਤਾਲ ਨੇ, ਇੱਥੇ ਘੱਟੋ ਘੱਟ ਜਿਹੜੇ ਸਪੈਸ਼ਲ ਡਾਕਟਰ ਨੇ ਉਹ ਦਿੱਤੇ ਜਾਣ, ਤਾਂ ਜੋ ਜਿਹੜੇ ਲੋਕ ਨੇ ਵਿਚਾਰੇ ਉਹਨਾਂ ਨੂੰ ਰਾਹਤ ਮਿਲ ਸਕੇ, ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਤੋਂ ਬਚ ਸਕਣ, ਆਪਣਾ ਇਲਾਜ ਕਰਵਾ ਸਕਣ।
ਹੂੰ ਹੂੰ
ਠੀਕ ਆ, ਉਹਨਾਂ ਨੂੰ ਜਿਹੜੀ ਵਿਚਾਰੀ ਮਤਲਬ ਯਾਰ ਤਰਸ ਆਉਂਦਾ ਬਹੁਤ ਜ਼ਿਆਦਾ ਬਾਈ ਜੀ ਜਦੋਂ ਅਸੀਂ ਗਰਾਊਂਡ ਦੇ ਉੱਪਰ ਇਹਨਾਂ ਦੇ ਲੋਕਾਂ ਦੇ ਹਾਲਾਤ ਦੇਖਦੇ ਹਾਂ।
ਹੂੰ
ਇਸੇ ਕਰਕੇ ਅਸੀਂ, ਮੈਂ ਇੱਕ ਅਧਿਆਪਕ ਦੀ ਨੌਕਰੀ ਕਰਦਾ ਸੀਗਾ, ਮੈਨੂੰ ਢਾਈ ਸਾਲ ਹੋ ਗਏ ਦੀ ਨੌਕਰੀ ਛੱਡੀ ਨੂੰ।
ਹੂੰ ਹੂੰ
ਮੈਂ ਇਸੇ ਕਰਕੇ ਆਪਦੀ ਨੌਕਰੀ ਛੱਡ ਕੇ ਲੋਕਾਂ ਦੇ ਵਿੱਚ ਜਾਂਦਾ ਗਾ ਵੀ ਤਾਂ ਜੋ ਅਸੀਂ ਲੋਕਾਂ ਦੀ ਜਿਹੜੀ ਆਵਾਜ਼ ਬਣ ਸਕੀਏ, ਕਿਉਂਕਿ ਅੱਜ ਲੋਕ ਜਿਹੜੇ ਗਰੀਬ ਲੋਕ ਉਹਨਾਂ ਕੋਲ ਟਾਈਮ ਨਹੀਂ ਹੈਗਾ ਵਿਚਾਰਿਆਂ ਕੋਲੇ।
ਹੂੰ ਹੂੰ
ਜਿਹੜੇ ਮਤਲਬ ਕੁਝ ਲੋਕ ਹੁੰਦੇ ਸਵਾਦ ਲੈਣਾ ਹੁੰਦਾ ਸਰਕਾਰਾਂ ਦੇ ਵਿੱਚ, ਉਹ ਜਿਹਦੀ ਸਰਕਾਰ ਹੁੰਦੀ ਉਹਦੇ ਵਿੱਚ ਛਾਲ ਮਾਰ ਕੇ ਚਲੇ ਜਾਂਦੇ ਨੇ।
ਬਿਲਕੁਲ।
ਕੁਝ ਲੋਕ ਥਾਣਿਆਂ ਦੇ ਵਿੱਚ ਜਾਣ ਵਾਲੇ ਹੁੰਦੇ ਨੇ, ਹਨਾ, ਚੌਧਰੀ ਜਿਹਨਾਂ ਨੂੰ ਕਹਿੰਦੇ ਨੇ ਆਪਾਂ।
ਹੂੰ
ਸੋ ਉਹ ਲੋਕ ਤਾਂ ਉਹਨਾਂ ਦੀ ਉਹਨਾਂ ਨੇ ਪੁੱਛ ਪੜਤਾਲ ਕਰਨੀ, ਸਰਕਾਰਾਂ ਦੀ ਵੀ ਕਰਨੀ ਆ, ਪਰ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਆਵਾਜ਼ ਚੱਕਣੀ ਜ਼ਰੂਰੀ ਹੈ।
ਹੂੰ
ਅਸੀਂ ਉਹਨਾਂ ਦੀ ਆਵਾਜ਼ ਡਟ ਕੇ ਉਹਨਾਂ ਦੀ ਲੜਾਈ ਲੜਾਂਗੇ ਜਿੰਨੇ ਵੀ ਸਾਤੋਂ ਜਿੰਨਾ ਵੀ ਹੋ ਸਕਦਾ ਹੋਇਆ।
ਹੂੰ ਹੂੰ
ਹੁਣ ਅਸੀਂ ਤੇਈ ਮਾਰਚ ਨੂੰ ਭਗਤ ਸਿੰਘ ਦਾ ਸ਼ਹੀਦੀ ਦਿਵਸ ਆ ਰਿਹਾ, ਉਦੋਂ ਅਸੀਂ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਹਜ਼ਾਰ ਲੋਕਾਂ ਦਾ ਇਕੱਠ ਬਰਨਾਲੇ ਸ਼ਹਿਰ ਦੇ ਵਿੱਚ ਪੂਰਾ ਰੋਸ ਮਾਰਚ ਕਰਾਂਗੇ।
ਹੂੰ
ਸਿੱਖਿਆ, ਸਿਹਤ, ਰੁਜ਼ਗਾਰ, ਨਸ਼ਿਆਂ ਦੇ ਵਿਰੁੱਧ, ਇਹ ਚਾਰ ਪੰਜ ਮੁੱਦਿਆਂ ਤੇ ਜਿਹੜੀ ਸਾਡੀ ਇੱਕ ਬੁਢਾਪਾ, ਵਿਧਵਾ ਤੇ ਅੰਗਹੀਨ ਪੈਨਸ਼ਨ। ਪੈਨਸ਼ਨ ਦੀ ਗੱਲ ਸੁਣ ਲਓ, ਹੁਣ ਪੈਨਸ਼ਨ ਪੰਦਰਾਂ ਸੌ ਮਿਲਦੀ ਆ, ਉਹ ਵੀ ਦੋ ਦੋ ਤਿੰਨ ਤਿੰਨ ਮਹੀਨੇ ਮਿਲਦੀ ਨਹੀਂ ਹੈਗੀ।
ਹੂੰ
ਵਿੱਚ ਲੋਕ ਵਿਚਾਰੇ, ਅਸੀਂ ਦਵਾਈਆਂ ਦਵਾ ਕੇ ਲੈ ਕੇ ਆਉਂਦੇ ਲੋਕਾਂ ਨੂੰ ਵੀ ਯਾਰ ਕੋਈ ਗੱਲ ਨਹੀਂ, ਤੁਸੀਂ ਆਪਦਾ ਡੰਗਾ ਸਾਰੋ। ਇੰਨਾ ਮਤਲਬ ਲੋਕਾਂ ਦੇ ਜਿਹੜੇ ਗਰਾਊਂਡ ਪੱਧਰ ਦੇ ਇਹੋ ਜਿਹੇ ਹਾਲਾਤ ਨੇ।
ਜੀ।
ਅਸੀਂ ਤਕੜੇ ਹੋ ਕੇ ਲੜਾਈ ਲੜਾਂਗੇ, ਠੀਕ ਆ।
ਹੂੰ
ਤੁਹਾਨੂੰ ਅਸੀਂ ਤੇਈ ਮਾਰਚ ਨੂੰ ਬੁਲਾਵਾਂਗੇ ਤੇ ਤਕੜੇ ਹੋ ਕੇ ਮਤਲਬ ਆਉਣ ਵਾਲੇ ਸਮੇਂ 'ਚ ਵੱਡੀ ਸੰਘਰਸ਼ ਦੀ ਤਿਆਰੀ।
ਹੂੰ ਜੀ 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 ਹਰਜੀਤ ਭਾਈ, ਸਮਾਂ ਤਾਂ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ।
ਸੋ ਮੇਰੇ ਨਾਲ ਮਜ਼ਦੂਰ ਆਗੂ ਬਈ ਹਰਜੀਤ ਸਿੰਘ ਖਿਆਲੀ ਹੋਰੀ ਸੀ, ਜਿਹੜੇ ਕਹਿੰਦੇ ਨੇ ਕਿ ਲੰਬੇ ਸਮੇਂ ਤੋਂ ਅਸੀਂ ਜਿਹੜਾ ਹੈਗਾ ਲੜਾਈ ਲੜ ਰਹੇ ਹਾਂ, ਪਰ ਵੱਡੀ ਲਾਹਨਤ ਦੀ ਗੱਲ ਇਹ ਹੈ, ਵੱਡੀ ਨਲਾਇਕੀ ਦੀ ਗੱਲ ਤੇ ਨਾਕਾਮੀ ਦੀ ਗੱਲ ਇਹ ਆ ਕਿ ਚੰਨਣਵਾਲ ਪਿੰਡ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਸ ਵੇਲੇ ਉਹ ਮੈਂਬਰ ਆਫ ਪਾਰਲੀਮੈਂਟ ਹੋਇਆ ਕਰਦੇ ਸਨ, ਉਦੋਂ ਪਾਰਲੀਮੈਂਟ ਦੇ ਵਿੱਚ ਖੜ ਕੇ ਕਿਹਾ ਸੀ ਕਿ ਮੇਰਾ ਗੋਦ ਲਿਆ ਹੋਇਆ ਪਿੰਡ ਆ, ਤੇ ਜੇਕਰ ਅੱਜ ਦੇ ਸਮੇਂ ਦੇ ਵਿੱਚ ਉਹ ਮੁੱਖ ਮੰਤਰੀ ਤੇ ਮੁੱਖ ਮੰਤਰੀ ਦਾ ਗੋਦ ਲਿਆ ਹੋਇਆ ਪਿੰਡ ਸਪੈਸ਼ਲ ਡਾਕਟਰਾਂ ਤੋਂ ਸੁੰਨਾ ਆ, ਸਪੈਸ਼ਲ ਡਾਕਟਰਾਂ ਬਿਨਾਂ ਖਾਲੀ ਪਿਆ, ਤਾਂ ਫਿਰ ਸੋਚੋ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਡਾਕਟਰਾਂ ਦਾ, ਸਿਹਤ ਸੇਵਾਵਾਂ ਦਾ ਹਾਲ ਹਾਲਾਤ ਜਿਹੜੇ ਹੈਗੇ ਆ ਉਹ ਕੀ ਹੋਣਗੇ। ਤੁਸੀਂ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।